ਨਾ ਤੈਨੂੰ ਅਸੀਂ ਧਮਕੀਆਂ ਵੀ ਆ ਜਾਂਦੀਆਂ, ਤੇਰੀ ਅਸੀਂ ਗੋਲੀ ਮਾਰਾਂਗੇ, ਸਾਡੀ ਵੀਡੀਓ ਕਰ ਪ੍ਰਮੋਟ, ਉਹ ਜੂਏ ਜਾਏ ਜੇ ਵਾਲੀਆਂ ਹਨਾ।
ਹਾਂ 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 ਹਾਂ। ਨਹੀਂ ਨਹੀਂ, ਜੋ ਕਿੰਨਾ ਟਾਈਮ ਹੋ ਗਿਆ ਹੱਸੇ ਨੂੰ ਤੈਨੂੰ?
ਉਹ ਮੈਂ ਨਹੀਂ ਆਊਗਾ। ਹੱਸੇ ਨੂੰ ਤਾਂ ਬਾਈ ਜਦੋਂ ਪਹਿਲਾਂ ਵਧੀਆ ਸੀਗੇ ਕੰਮਕਾਰ, ਘਰ ਦਾ ਗੁਜ਼ਾਰਾ ਚੰਗਾ ਹੁੰਦਾ ਸੀਗਾ, ਉਦੋਂ ਹਾਸਾ ਆਉਂਦਾ ਸੀ ਮੂੰਹ ਤੇ।
ਹਾਂ, ਤੇ ਨਹੀਂ, ਜ- ਜਦੋਂ ਜਦੋਂ ਪਹਿ
ਤੇ ਹੁਣ ਮੇਨ ਮੈਰਗਾ ਵੀ ਕਰੋ ਵੀਡੀਓ ਹਨਾ ਬਾਈ, ਵੀ ਮੈਂ ਵੀ ਤਾਂ ਗਰੀਬ ਆ, ਤੁਸੀਂ ਉਹਨਾਂ ਨੂੰ ਬਿਠਾਈ ਜਾਂਦੇ ਆ ਹਨਾ ਪੋਡਕਾਸਟ ਕਰ ਕਰਕੇ।
ਅੱਛਾ ਬਈ, ਜਿਹੜੇ ਕਿ ਤੂੰ ਪੋਡਕਾਸਟ ਵਾਲੇ ਨੂੰ ਕਹਿਣਾ ਚਾਹੁੰਦਾ ਵੀ ਮੇਰਾ ਹੀ ਪੋਡਕਾਸਟ ਕਰੋ।
ਮੇਰਾ ਵੀ ਕਰੋ ਬਾਈ ਪੋਡਕਾਸਟ,
ਤੂੰ ਇੰਨਾ ਕਹਿੰਦਾ, ਉਹ ਤਾਂ ਬਾਈ ਉਹ ਤਾਂ ਨਜਾਇਜ਼ ਗਰੀਬ, ਉਹ ਤਾਂ ਬਈ ਨਤਰੁੰਦਾ ਹੀ ਰਹਿੰਦਾ ਹੈਗਾ।
ਮੈਂ ਵੀ ਗਰੀਬ ਆ ਬਾਈ। ਆਹ ਦੇਖ ਮੇਰੇ ਤਾਂ ਚੱਪਲ ਵੀ ਭਰਾਵਾ, ਮੈਂ ਹੁਣੇ ਡੋਡਾ ਕਢਾ ਕੇ ਲਿਆ, ਆਹ ਦੇਖ ਲੈ,
ਬਈ। ਹਾਂ, ਚੱਪਲ ਵੀ ਬਈ ਟੁੱਟੀ ਵੀ ਹੈ ਬਾਈ ਦੀ।
ਦੱਸ ਦੇ ਆਏ ਆ ਕਿਸੇ
ਹਾਂ, ਉਹ ਕਹਿੰਦੇ ਆ ਮਨਹੂਸ ਤੜਕੇ ਹੀ ਮੱਥੇ ਲੱਗ ਜਾਂਦਾ। ਮੈਂ ਕਹਿਣਾ ਨਹੀਂ ਚਾਹੁੰਦਾ ਇਹ ਸ਼ਬਦ, ਲੋਕ ਇਹ ਗੱਲਾਂ ਕਹਿੰਦੇ ਆ ਵੀ ਤੜਕੇ ਮੱਥੇ ਲੱਗ ਜਾਂਦਾ, ਇਹ ਪਿੱਟਣਾ ਰੋਣਾ ਪਿੱਟਣਾ ਸ਼ੁਰੂ ਹੁੰਦਾ, ਕਦੇ ਇਹਦੇ ਮੂੰਹ ਤੇ ਹਾਸੀ ਨਹੀਂ ਦੇਖੀ, ਕਰਦੇ ਮੈਨੂੰ ਐਂ ਕਰਦੇ ਆ।
ਉਹ ਟਰੋਲ ਕਰਦੇ ਆ ਬਾਈ ਉਹ, ਜੇ ਮੰਨ ਲਾ ਕੋਈ ਹੁਣ ਮੈਂ ਵੀਡੀਓ ਪਾਉਣਾ ਹਨਾ
ਨਹੀਂ ਟਰੋਲ ਨਹੀਂ, ਟਰੋਲ ਵਾਲੇ ਤੁਸੀਂ ਲੱਛਣ ਕਰਦੇ ਆ, ਤੁਹਾਨੂੰ ਤਾਂ ਹੀ ਟਰੋਲ ਕਰਦੇ ਆ ਬਈ। ਗਰੀਬ ਤਾਂ ਫਿਰ ਇਹ ਹੋਊਗਾ ਨਾ ਵੀ ਮੈਂ ਕਹਾਂ ਮੈਂ ਗਰੀਬ ਆ, ਗਰੀਬ
ਬਾਈ, ਲੱਛਣ ਕੀ ਕਰਦੇ? ਨਹੀਂ, ਮੇਰਾ ਸ਼ੌਂਕ ਆ ਬਾਈ, ਮੇਰਾ ਵੀ ਵੀਡੀਓ ਪਾਉਣਾ ਸ਼ੌਂਕ ਆ ਬਾਈ ਬਸ।
ਸ਼ੌਂਕ ਆ, ਗਰੀਬੀ ਸ਼ੌਂਕ ਆ ਕਿ ਵੀਡੀਓ ਸ਼ੌਂਕ?
ਨਹੀਂ, ਵੀਡੀਓ ਪਾਉਣਾ ਸ਼ੌਂਕ ਆ, ਮੈਂ ਚਾਹਣਾ ਬਸ ਵੀ ਹਨਾ
ਇਹ ਭਰਾਵਾ ਕੋਈ ਹੱਸਦੇ ਦੀ ਵੀਡੀਓ ਵੀ ਪਾ ਲਿਆ ਕਰੋ ਵੀ ਵਾਲੇ ਲੋਕ ਕਮੈਂਟ ਕਰਦੇ ਆ ਵੀ ਤੜਕੇ ਕਹਿੰਦਾ ਵੀ ਮੈਂ ਉਦੋਂ ਵੱਧ ਗਰੀਬ ਆ, ਮੇਰੇ ਪੋਡਕਾਸਟ ਕਿਉਂ ਨਹੀਂ ਕਰਦੇ, ਉਹਦੇ ਕਰੀ ਜਾਂਦੇ ਆ।
ਹਾਸਾ ਆਉਂਦਾ ਹੀ ਨਹੀਂ ਬਾਈ।
ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਲੋਕ ਪੰਜਾਬ ਟੀਵੀ ਦੇ ਨਾਲ। ਤੇ ਗਰੀਬਾਂ ਦਾ ਬ੍ਰਾਂਡ ਅੰਬੈਸਡਰ ਜਿਹੜਾ ਕਿ ਸਾਰੇ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਤੇ ਤੁਸੀਂ ਸਾਰੇ ਜਾਣਦੇ ਹੀ ਹੋ ਬਾਈ ਨੂੰ, ਇੰਸਟਾਗ੍ਰਾਮ ਤੇ ਬਹੁਤ ਛਾਇਆ, ਉਹਦੇ ਪੋਡਕਾਸਟ ਵੀ ਹੋਣ ਲੱਗ ਗਿਆ। ਤੇ ਅੱਜ ਸਾਡੇ ਕੋਲੇ ਇੱਕ ਬਾਈ ਹੋਰ ਆਇਆ। ਇੱਕ ਬਾਈ ਕੀ ਕਿਵੇਂ ਕੀ ਕੀ ਲੈ ਕੇ ਆਏ ਤੁਸੀਂ, ਕੀ ਦੱਸਣਾ ਚਾਹੁੰਦੇ ਹੋ?
ਠੀਕ ਆ, ਮੈਂ ਦੱਸਣਾ ਚਾਹੁੰਦਾ ਬਾਈ ਜੀ ਵੀ ਜਿਵੇਂ ਕਿ ਮੈਂ ਵੀ ਗਰੀਬ ਆ ਬਹੁਤ ਜ਼ਿਆਦੇ, ਤੇ ਜੇ ਆਪਾਂ ਮੰਨ ਕੇ ਚੱਲੋ ਵੀ ਪਿੱਟੀ ਜਾਈਏ ਵੀ ਗਰੀਬ ਆ ਗਰੀਬ ਆ ਗਰੀਬ ਆ ਹਨਾ, ਵੀ ਗਰੀਬੀ ਨੂੰ ਇੱਕ ਪ੍ਰਮੋਟ ਕਰਨ ਵਾਲੀ ਗੱਲ ਆ ਗਈ ਹਨਾ, ਵੀ ਇਹਦੇ ਚੋਂ ਸਿੱਖਿਆ ਕੀ ਮਿਲਦੀ ਆ ਕਿਸੇ ਨੂੰ?
ਅੱਛਾ। ਹੂੰ ਹਾਂ ਹੂੰ ਹੂੰ ਨਹੀਂ, ਤੂੰ ਆਪਣੇ ਆਪ ਨੂੰ ਬਈ ਤੂੰ ਕਹਿੰਦਾ ਵੀ ਹੁਣ ਮੇਰੀਆਂ ਵੀ ਵੀਡੀਓ ਮੇਰੇ ਮੇ- ਮੇਰੀਆਂ ਵੀ ਵੀਡੀਓ ਪਾਓ, ਮੈਂ ਵੀ ਵੀਡੀਓ ਪਾਉਣਗਾ।
ਹਾਂ
ਕਹਿੰਦਾ ਵੀ ਮੈਂ ਉਦੋਂ ਵੱਧ ਗਰੀਬ ਆ, ਮੇਰੇ ਪੋਡਕਾਸਟ ਕਿਉਂ ਨਹੀਂ ਕਰਦੇ, ਉਹਦੇ ਕਰੀ ਜਾਂਦੇ ਆ, ਮੈਂ ਵੀ ਗਰੀਬ ਆ। ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ।
ਅੱਛਾ, ਮੇਨ ਮੈਰਗਾ ਵੀ ਕਰੋ ਵੀਡੀਓ ਹਨਾ ਬਾਈ, ਵੀ ਮੈਂ ਵੀ ਤਾਂ ਗਰੀਬ ਆ, ਤੁਸੀਂ ਉਹਨਾਂ ਨੂੰ ਬਿਠਾਈ ਜਾਂਦੇ ਆ ਹਨਾ ਪੋਡਕਾਸਟ ਕਰ ਕਰਕੇ।
ਅੱਛਾ ਬਈ, ਜਿਹੜੇ ਕਿ ਤੂੰ ਪੋਡਕਾਸਟ ਵਾਲੇ ਨੂੰ ਕਹਿਣਾ ਚਾਹੁੰਦਾ ਵੀ ਮੇਰਾ ਹੀ ਪੋਡਕਾਸਟ ਕਰੋ।
ਮੇਰਾ ਵੀ ਕਰੋ ਬਾਈ ਪੋਡਕਾਸਟ,
ਤੂੰ ਇੰਨਾ ਕਹਿੰਦਾ, ਉਹ ਤਾਂ ਬਾਈ ਉਹ ਤਾਂ ਨਜਾਇਜ਼ ਗਰੀਬ, ਉਹ ਤਾਂ ਬਈ ਨਤਰੁੰਦਾ ਹੀ ਰਹਿੰਦਾ ਹੈਗਾ।
ਮੈਂ ਵੀ ਗਰੀਬ ਆ ਬਾਈ। ਆਹ ਦੇਖ ਮੇਰੇ ਤਾਂ ਚੱਪਲ ਵੀ ਭਰਾਵਾ, ਮੈਂ ਹੁਣੇ ਡੋਡਾ ਕਢਾ ਕੇ ਲਿਆ, ਆਹ ਦੇਖ ਲੈ,
ਬਈ। ਹਾਂ, ਚੱਪਲ ਵੀ ਬਈ ਟੁੱਟੀ ਵੀ ਹੈ ਬਾਈ ਦੀ।
ਦੱਸ ਦੇ ਭਰਾਵਾ।
ਹਾਂ, ਚੱਪਲ ਵੀ ਟੁੱਟੀ ਹੈ। ਨਹੀਂ ਤੂੰ ਬਈ ਕੰਮ ਕੀ ਕਰਦਾ?
ਬੂਟ ਵੀ ਹੈ ਨਹੀਂ ਮੇਰੇ ਕੋਲੇ ਤਾਂ ਬਾਈ ਯਾਰ, ਸਾਰੀ ਗਰੀਬੀ ਐਂ ਹੰਢਾਈ ਆ ਮੈਂ ਤਾਂ ਭਰਾਵਾ।
ਬੂਟ ਵੀ ਹੈ ਨਹੀਂ, ਬਹੁਤ ਗਰੀਬੀ ਹੈ ਬਾਈ। ਕੰਮ ਕੀ ਕਰਦਾ?
ਕੰਮ ਮੈਂ ਬਾਈ ਦਿਹਾੜੀ ਕਰਦਾ, ਬਾਕੀ ਜੋ ਜੋ ਵੀ ਕਿਤੇ ਮੰਨ ਲਾ ਆਪਾਂ ਨੂੰ ਲੈ ਜਾਂਦਾ ਹਨਾ ਕੰਮ, ਮੈਂ ਵੀ ਬਸ ਵੈ ਕਿਸੇ ਪਿੰਡ ਪਿੰਡ 'ਚ ਹੀ ਕਰਦਾ।
ਕਿੰਨੇ ਪੈਸੇ ਬਣਦੇ ਆ? ਹਾਂ, ਨਹੀਂ ਕ- ਪਿੰਡ ਪਿੰਡ ਇਹ ਤਾਂ ਕਰਦਾ, ਵੈਸੇ ਕਿੰਨੇ ਪੈਸੇ ਕਿੰਨੇ ਬਣ ਜਾਂਦੇ ਤੈਨੂੰ?
ਪੈਸੇ ਆਹੀ ਪੰਜ ਕੁ ਸੌ ਰੁਪਈਆ ਦਿਹਾੜੀ ਬਣ ਜਾਂਦੀ ਹੈਗੀ
ਤੇ ਪੰਜ ਸੌ ਰੁਪਏ ਦਿਹਾੜੀ ਪਤੰਦਰਾ ਥੋੜੀ ਆ, ਫਿਰ ਪੰਦਰਾਂ ਹਜ਼ਾਰ ਰੁਪਏ ਬਣ ਗਿਆ।
ਬਾਈ, ਘਰ ਨਹੀਂ ਚੱਲਦਾ ਪੰਜ ਸੌ ਰੁਪਈਏ ਨਾਲ ਯਾਰ।
ਤੇ ਘਰ ਹੋਰ ਕਿੰਨੇ ਨਾਲ ਚੱਲਦਾ?
ਘਰ ਆਹੀ ਬਸ ਤੁਹਾਨੂੰ ਪਤਾ ਵੀ ਤੀਹ ਚਾਲੀ ਹਜ਼ਾਰ ਰੁਪਈਆ ਮਹੀਨੇ ਦਾ ਤਾਂ ਬਣੇ ਬਣੇ।
ਤੀਹ ਚਾਲੀ ਹਜ਼ਾਰ ਰੁਪਈਆ ਬਾਈ ਭਾਲਦਾ, ਕਹਿੰਦਾ ਮੈਨੂੰ ਤੀਹ ਚਾਲੀ ਹਜ਼ਾਰ ਚਾਹੀਦਾ, ਪੰਦਰਾਂ ਹਜ਼ਾਰ ਨਾਲ ਮੇਰਾ ਘਰ ਨਹੀਂ ਚੱਲਦਾ, ਤੇ ਕਹਿੰਦਾ ਮੈਂ ਗਰੀਬ ਆ, ਪੰਦਰਾਂ ਹਜ਼ਾਰ ਰੁਪਈਆ ਯਾਰ।
ਉਹ ਬਾਈ ਉਹ ਵੀ ਕਿਹੜਾ ਰੋਜ਼ ਲੱਗਦੀ ਹੈ ਦਿਹਾੜੀ, ਪੰਦਰਾਂ ਤੀਹ ਦੇ ਤੀਹ ਦਿਨ ਤਾਂ ਕੰਮ ਵੀ ਨਹੀਂ ਹੁੰਦਾ ਹਨਾ।
ਮਤਲਬ ਕਿ ਤੇਰੇ ਕਹਿੰਦਾ ਭਾਵੇਂ ਤੂੰ ਵੀ ਹੁਣ ਉਹਦੇ ਵਾਂਗੂ ਰੋਈ ਜਾਂਦਾ, ਰੋਣਾ ਰੋ- ਰੋਣ ਧੋਣ ਸਟਾਰਟ ਕਰ ਲਿਆ, ਜਿਵੇਂ ਉਹ ਮਤਲਬ ਦਾੜੀ ਵਾਲੇ ਮੁੰਡੇ ਦੀ ਵੀਡੀਓ ਆਈ ਸੀਗੀ ਹਨਾ, ਵੀ ਉਹਨੇ ਦਾੜੀ ਰੱਖੀ ਸੀ, ਕਹਿੰਦਾ ਮੈਨੂੰ ਕੁੜੀ ਛੱਡ ਗਈ, ਤੇ ਉਦੋਂ ਬਾਅਦ ਵਿੱਚ ਕਿੰਨੇ ਹੀ ਮੁੰਡੇ ਨਿਕਲੇ ਵੀ ਸਾਨੂੰ ਕੁੜੀਆਂ ਛੱਡ ਗਈਆਂ, ਕੁੜੀਆਂ ਛੱਡ ਗਈਆਂ। ਤੇ ਹੁਣ ਉਸੇ ਤਰ੍ਹਾਂ ਹੀ ਉਹ ਗਰੀਬੀ ਵਾਲੇ ਮੁੰਡੇ ਦੇ ਇੱਕ ਵੀਡੀਓ ਆਈ, ਤੇ ਵੇਖੋ ਬਾਈ ਹੁਣ ਆਏ ਨਿਕਲ ਹੀ ਜਾਂਦੇ, ਇਹ ਕਹਿੰਦਾ ਮੈਂ ਗਰੀਬ
ਨਹੀਂ ਬਾਈ, ਉਹ ਨਿਕਲਣ ਵਾਲੀ ਗੱਲ ਨਹੀਂ ਹੈਗੀ ਵੀ ਗਰੀਬੀ ਤਾਂ ਗਰੀਬੀ ਆ ਬਾਈ, ਜਿਹੜਾ ਹੰਢਾ ਰਿਹਾ ਨਾ ਗਰੀਬੀ ਉਹਨੂੰ ਪਤਾ ਗਰੀਬੀ ਕੀ ਹੁੰਦੀ ਆ।
ਹਾਂ। ਨਹੀਂ ਗਰੀਬੀ, ਹਾਂ ਨਹੀਂ ਗਰੀਬੀ ਦਾ ਗਰੀਬੀ ਹੈ ਬਈ, ਇਹ ਹੁਣ ਸੋਸ਼ਲ ਮੀਡੀਆ ਤੇ ਰੀਲਾਂ ਪਾ ਪਾ ਦੱਸਣਾ ਜ਼ਰੂਰੀ ਹੈ?
ਮੈਂ ਕਿਹੜਾ ਬਾਈ ਕਿਸੇ ਨੂੰ ਗਲਤ ਬੋਲਦਾਗਾ
ਨਹੀਂ ਗਲਤ ਤਾਂ ਤੂੰ ਨਹੀਂ ਬੋਲਦਾ ਬਈ, ਇਹ ਕਹਿਣਾ ਬਈ ਮੇਰਾ ਗੁਜ਼ਾਰਾ ਨਹੀਂ ਹੁੰਦਾ ਜਾਂ ਇਹ ਨਹੀਂ ਹੁੰਦਾ ਬਈ, ਲੋਕ ਪਹਿਲਾਂ ਵੀ ਗਰੀਬ ਤਾਂ ਲੋਕ ਪਹਿਲਾਂ ਤੋਂ ਕਿਹੜਾ ਹੋਰ ਬਹੁਤ ਅੱਧਾ ਪੰਜਾਬ ਦਿਹਾੜੀਆਂ ਕਰਦਾ ਯਾਰ, ਤੁਸੀਂ ਕਿਹੜਾ ਇਕੱਲੇ ਦੀਆਂ ਕਰਦੇ ਆ?
ਬਾਈ। ਮੇਰੀ ਗੱਲ ਸੁਣੋ, ਮੈਂ ਕੋਈ ਨਗੇਜ ਤਾਂ ਨਹੀਂ ਪ੍ਰਮੋਟ ਕਰ ਰਿਹਾ, ਕੋਈ ਨੰਗਾ ਹੋ ਕੇ ਤਾਂ ਨਹੀਂ ਵੀਡੀਓ ਪਾਉਂਦਾਗਾ ਕੋਈ, ਜਾਂ ਕਿਸੇ ਦੀ ਮੰਨ ਲਾ ਵੀ ਕਿਸੇ ਦੀ ਧੀ ਭੈਣ ਨੂੰ ਕੋਈ ਗਾਲਾਂ ਤਾਂ ਨਹੀਂ ਕੱਢਦਾ।
ਨਹੀਂ ਫਿਰ ਤੂੰ ਨਹੀਂ ਮਤਲਬ ਤੂੰ ਪੈਸੇ ਇਕੱਠੇ ਕਰਨਾ ਚਾਹੁੰਦਾ
ਪੈਸੇ ਕਾਹਦੇ ਇਕੱਠੇ ਕਰਨੇ ਆ ਬਾਈ?
ਬਈ ਗਰੀਬ ਗਰੀਬ ਕਰਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ, ਹੋਰ ਕੀ ਹੈ?
ਪੈਸੇ ਅਕਸਰ ਜੇ ਬਾਈ ਜੇ ਜਿਹੜਾ ਕੋਈ ਪੈਸੇ ਦਿੰਦਾ ਨਾ, ਉਹ ਅਗਲਾ ਨਾਲ ਸਕਰੀਨਸ਼ਾਟ ਰੱਖਦਾ ਉਦੋਂ ਹੀ, ਅਗਲਾ ਉਦੋਂ ਹੀ ਪਾ ਦਿੰਦਾ ਬਾਈ ਮੈਂ ਉਹਨੂੰ ਪੈਸੇ ਦਿੱਤੇ ਆ।
ਹੂੰ ਨਹੀਂ ਉਹ ਨਹੀਂ ਹਜੇ ਤੱਕ ਤੂੰ ਲਏ ਨਹੀਂ ਹੋਣੇ, ਤੇਰਾ ਪਰਪਸ ਫਿਰ ਇਹ ਹੋਊਗਾ ਨਾ ਵੀ ਮੈਂ ਕਹਾਂ ਮੈਂ ਗਰੀਬ ਆ, ਗਰੀਬ ਆ।
ਨਹੀਂ, ਮੇਰਾ ਸ਼ੌਂਕ ਆ ਬਾਈ, ਮੇਰਾ ਵੀ ਵੀਡੀਓ ਪਾਉਣਾ ਸ਼ੌਂਕ ਆ ਬਾਈ ਬਸ।
ਸ਼ੌਂਕ ਆ ਗਰੀਬੀ, ਸ਼ੌਂਕ ਆ ਕਿ ਵੀਡੀਓ ਸ਼ੌਂਕ?
ਨਹੀਂ, ਵੀਡੀਓ ਪਾਉਣਾ ਸ਼ੌਂਕ ਆ, ਮੈਂ ਚਾਹਣਾ ਬਸ ਵੀ ਹਨਾ ਵੀ
ਇਹ ਭਰਾਵਾ ਕੋਈ ਹੱਸਦੇ ਦੀ ਵੀਡੀਓ ਵੀ ਪਾ ਲਿਆ ਕਰੋ ਬਈ, ਵਾਲੇ ਲੋਕ ਕਮੈਂਟ ਕਰਦੇ ਆ ਵੀ ਤਾਂ ਕਿ
ਹਾਸਾ ਆਉਂਦਾ ਹੀ ਨਹੀਂ ਬਾਈ, ਆਪਦੀ ਕਿਸਮਤ ਤੇ ਰੋਣਾ ਹੀ ਆਉਂਦਾ ਵਾ ਬਾਈ।
ਤੇ ਬਈ ਰਾਤ ਨੂੰ ਤਾਂ ਕੁੜੀਆਂ ਨਾਲ ਲਾਈਵ ਹੋ ਕੇ ਬਹਿ ਜਾਣਾ, ਤੇ ਉਦੋਂ ਉਦੋਂ ਹੱਸ ਕਿਵੇਂ ਆਉਂਦਾ?
ਉਹ ਨਹੀਂ ਬਾਈ, ਉਹ ਤਾਂ ਭੈਣਾਂ ਹੈਗੀਆਂ, ਉਹ ਤਾਂ ਭੈਣਾਂ ਕਈ ਮੈਨੂੰ ਮੈਸੇਜ ਕਰ ਲੈਂਦੀਆਂ ਹਨਾ।
ਭੈਣਾਂ ਨੇ ਉਹਨਾਂ ਤੋਂ ਤੁਸੀਂ ਪੈਸੇ ਲੈਨੇ ਆ, ਕੁੜੀਆਂ ਦੇ ਦਿਲ ਬੜਾ ਕਮਜ਼ੋਰ ਹੁੰਦਾ, ਉਹ ਤੁਹਾਡੇ ਤੇ ਤਰਸ ਕਰ ਲੈਂਦੇ ਆ।
ਨਹੀਂ ਬਾਈ ਕੋਈ
ਗੱਲ ਸਾਰੀ ਜਿਹੜੀ ਉਹ ਆ ਵਿੱਚੋਂ ਮੁੰਡਿਆਂ ਨਾਲ ਹੀ ਲਾਈਵ ਹੁੰਦੇ ਨਹੀਂ, ਮੁੰਡਿਆਂ ਨਾਲ ਹੀ ਲਾਈਵ ਹੁੰਦੇ, ਮੁੰਡੇ ਕਰੰਟ ਮਾਰਦੇ ਆ।
ਉਹ ਨਹੀਂ ਬਾਈ, ਕੋਈ ਕੋਈ ਭੈਣ ਕਹਦੇ ਮੈਂ ਉਹਦੇ ਤੋਂ ਪੈਸੇ ਲਏ ਹੈਗੇ। ਮੁੰਡੇ ਆਉਂਦੇ ਨਹੀਂ ਬਾਈ ਲਾਈਵ 'ਚ, ਜਿਹੜਾ ਕੋਈ ਉਹ ਟਰੋਲ ਕਰਦੇ ਆ ਬਾਈ ਉਹ।
ਹਾਂ ਮੁੰਡਿਆਂ ਤਾਂ ਤੂੰ ਕਹੀ ਨਾ ਮੈਨੂੰ ਟਰੋਲ ਕਰਦੇ, ਮੈਨੂੰ ਐ ਕਰਦੇ ਆ।
ਜੇ ਮੰਨ ਲਾ ਕੋਈ ਹੁਣ ਮੈਂ ਵੀਡੀਓ ਪਾਉਣਾ ਹਨਾ
ਤੇ ਟਰੋਲ ਨਹੀਂ, ਟਰੋਲ ਵਾਲੇ ਤੁਸੀਂ ਲੱਛਣ ਕਰਦੇ ਆ, ਤੁਹਾਨੂੰ ਤਾਂ ਹੀ ਟਰੋਲ ਕਰਦੇ ਆ ਬਈ ਗਰੀਬ ਤਾਂ।
ਬਾਈ, ਲੱਛਣ ਕੀ ਕਰਦੇ ਆ ਹੁਣ ਇੰਨਾ ਪੰਜਾਬ 'ਚ ਇੰਨੇ ਲੋਕ ਗੰਦ ਪ੍ਰਮੋਟ ਕਰੀ ਜਾਂਦੇ ਆ ਹਨਾ, ਨੰਗੇ ਹੋ ਕੇ ਵੀਡੀਓ ਪਾਉਂਦੇ ਆ।
ਹਾਂ ਅੱਛਾ ਅੱਛਾ, ਸਿਰ ਤੇ ਤੂੜੀ ਪਾਲੀ, ਨਹੀਂ ਸਿਰ ਤੇ ਤੂੜੀ ਪਾਲੀ, ਪੈਰਾਂ 'ਚ ਗੋਹਾ ਲਾ ਲਿਆ, ਉਹ ਉਹ
ਮੈਂ ਕੋਈ ਉਹ ਤਾਂ ਨਹੀਂ ਕਰਦਾ ਕਿਸੇ ਨੂੰ ਧੀ ਭੈਣ ਦੀ। ਉਹ ਬਾਈ ਕੰਮ ਕਰਦੇ ਆ ਤਾਂ ਉਹ ਲੱਗਦਾ ਹੀ ਆ, ਸਿਰ 'ਚ ਜਦੋਂ ਚੱਕਦੇ ਆ ਤੂੜੀ ਤਾਂ ਪੈਂਦੀ ਹੈਗੀ।
ਤੇ ਉਹ ਵੀਡੀਓ ਪਾ ਕੇ ਨਹੀਂ, ਉਹ ਵੀਡੀਓ ਪਾ ਕੇ ਦੱਸਣਾ, ਵੀਡੀਓ ਪਾ ਕੇ ਦੱਸਣਾ ਜ਼ਰੂਰੀ ਹੈ
ਉਹ ਵੀਡੀਓ ਬਾਈ ਮੈਂ ਹੋਰ ਕਾਹਦੀ ਪਾਵਾਂ ਦੱਸ?
ਯਾਰ? ਪੰਜਾਬ ਦੇ ਵਿੱਚ ਕੰਮ ਤਾਂ ਸਾਰਾ ਪੰਜਾਬ ਹੀ ਕਰਦਾ ਸੀ ਵੀ ਕੰਮ ਕਰਦੇ, ਸਾਰੇ ਹੀ ਕੰਮ ਕਰਦੇ ਆ, ਕੀ ਉਹਨੂੰ ਵੀਡੀਓ ਦਿਖਾਉਣਾ, ਵੀਡੀਓ ਦੇ ਵਿੱਚ ਰੋਈ ਜਾਣਾ ਰੋਈ ਜਾਣਾ। ਪਤਾ ਲੋਕ ਕਮੈਂਟ ਕਿਵੇਂ ਕਰਦੇ ਆ? ਪਤਾ ਤੈਨੂੰ ਕਮੈਂਟ ਪੜ੍ਹਿਆ ਕਿਤੇ?
ਉਹ ਕਮੈਂਟ ਮੈਨੂੰ ਤਾਂ ਘੱਟ ਹੀ ਪੜ੍ਹਨੇ ਆਉਂਦੇ ਆ, ਉਹ ਮੈਂ ਪੜ੍ਹਾਏ ਆ ਕਿਸੇ ਤੋਂ।
ਨਹੀਂ ਲੋਕ ਕਹਿੰਦੇ ਆ ਮਨਹੂਸ ਤੜਕੇ ਹੀ ਮੱਥੇ ਲੱਗ ਜਾਂਦਾ। ਮੈਂ ਕਹਿਣਾ ਨਹੀਂ ਚਾਹੁੰਦਾ ਇਹ ਸ਼ਬਦ, ਲੋਕ ਇਹ ਗੱਲਾਂ ਕਹਿੰਦੇ ਆ ਵੀ ਤੜਕੇ ਮੱਥੇ ਲੱਗ ਜਾਂਦਾ, ਇਹ ਪਿੱਟਣਾ ਰੋਣਾ ਪਿੱਟਣਾ ਸ਼ੁਰੂ ਹੁੰਦਾ, ਕਦੇ ਇਹਦੇ ਮੂੰਹ ਤੇ ਹਾਸੀ ਨਹੀਂ ਦੇਖੀ, ਇਹ ਸਾਡਾ ਦਿਨ ਖਰਾਬ ਕਰ ਦਿੰਦਾ, ਤੂੰ ਭਰਾਵਾ ਨਹਿਰ 'ਚ ਡਿੱਗ ਪਾ, ਤੂੰ ਐਂ ਕਰ। ਪਤਾ ਤੈਨੂੰ ਕੀ ਕੁਛ ਕਹਿੰਦੇ ਆ?
ਲੋਕਾਂ ਦਾ ਤਾਂ ਬਾਈ ਜੀ ਕੰਮ ਆ,
ਨਹੀਂ, ਉਹ ਬੰਦੇ ਨੂੰ ਇੰਨੇ ਲੋਕ ਗਾਲਾਂ ਕੱਢਦੇ ਆ, ਤੂੰ ਕਹਿੰਦਾ ਵੀ ਤੈਨੂੰ ਵੀ ਉਹ ਗਾਲਾਂ ਕੱਢਣਾ।
ਉਹ ਜਿਹੜੇ ਬੰਦੇ ਨੂੰ ਨਹੀਂ ਬਾਈ, ਮੈਂ ਕਿਸੇ ਦਾ ਦਿਲ ਤਾਂ ਨਹੀਂ ਨਾ ਦਿਖਾਉਂਦਾ। ਮੇਰਾ ਪਰਪਸ ਬਸ ਇਹੀ ਹੋਈ ਹੈਗਾ ਵੀ ਕਿਰਤ ਕਰੋ।
ਤੇ ਕਿਰਤ ਤਾਂ ਕਰੋ, ਤੇ ਤੂੰ ਕਹਿੰਦਾ ਵੀ ਕਿਰਤ ਵੀ ਤੂੰ ਤੂੰ ਤਾਂ ਕਹਿੰਦਾ ਮੇਰਾ ਪੰਤਾਲੀ ਹਜ਼ਾਰ ਨਾਲ ਬਣਦਾ ਹੀ ਨਹੀਂ ਕੁਛ।
ਨਹੀਂ ਬਣਦਾ ਬਾਈ ਫਿਰ ਹੁਣ।
ਹੁਣ ਤੈਨੂੰ ਤੀਹ ਚਾਲੀ ਹਜ਼ਾਰ ਰੁਪਏ ਕੌਣ ਦੇਵੇ? ਹੁਣ ਤੈਨੂੰ ਕੀ ਤੋਂ ਧੱਕੇ ਨਾਲ ਪੈਸੇ ਦਵਾ ਦੇਗੇ?
ਬਾਈ ਮੈਂ ਤਾਂ ਆਪਦਾ ਕੋਈ ਕੰਮ ਕਾਰ ਕਰਨ ਕਰਕੇ ਸੈੱਟ ਹੋਊਂਗਾ, ਮੈਂ ਕਿਹੜਾ ਕਿਸੇ ਤੋਂ ਪੈਸੇ ਮੰਗਦਾ।
ਕੰਮ ਕਾਰ ਕਰੋ ਤੁਸੀਂ, ਕੰਮ ਕਰ ਲਓ।
ਜਿੰਨੇ ਵੀ ਮੈਨੂੰ ਵੇਖਦੇ ਆ, ਮੈਂ ਦੱਸੋ ਕਿਸੇ ਤੋਂ ਕਦੇ ਪੈਸੇ ਮੰਗੇ ਹੋਣ ਤਾਂ।
ਨਹੀਂ, ਕੰਮ ਕੰਮ ਕਰ ਲਾ, ਕੰਮ ਬਹੁਤ ਆ ਪੰਜਾਬ ਦੇ ਵਿੱਚ। ਬਾਹਰੋਂ ਪ੍ਰਵਾਸੀ ਵੀਰ ਆ ਕੇ ਇੱਥੇ ਆਪਣੇ ਗੋਲ ਗੱਪਿਆਂ ਦੀਆਂ ਰੇਹੜੀਆਂ ਲਾਈ ਜਾਂਦੇ, ਕੁਲਚਿਆਂ ਦੀਆਂ ਰੇਹੜੀਆਂ ਲਾਈ ਜਾਂਦੇ, ਕਰ ਲਓ ਕੰਮ।
ਉਹ ਬਾਈ ਥੋੜਾ ਜਿਹਾ ਅਲੱਗ ਆ ਕੰਮ ਉਹ।
ਅੱਛਾ, ਉਹ ਕੰਮ ਨੂੰ ਤੁਸੀਂ ਕੰਮ ਨਹੀਂ ਸਮਝਦੇ, ਤੁਹਾਡੇ ਲੈਵਲ ਦਾ ਕੰਮ ਨਹੀਂ ਹੈ ਉਹ।
ਨਹੀਂ, ਉਹ ਲੈਵਲ ਤਾਂ ਚਲੋ ਹਾਂ ਠੀਕ ਆ ਗੱਲ, ਪਰ ਉਹ ਆਪਾਂ ਕੀਤਾ ਨਹੀਂ ਕਦੇ ਕੰਮ ਬਾਈ
ਅੱਲਾ ਆ ਵੇਖੋ, ਕਹਿੰਦਾ ਕਹਿੰਦਾ ਇੱਕ ਮਿੰਟ, ਕੀਤਾ ਨਹੀਂ ਮਤਲਬ ਕਿ ਤੁਹਾਡੇ ਲੈਵਲ ਦਾ ਕੰਮ ਤੂੰ ਛੋਟਾ ਸਮਝਦੇ ਆ ਉਹਨੂੰ ਤੂੰ।
ਉਹ। ਨਹੀਂ ਬਾਈ, ਉਹ ਤਾਂ
ਅੱਛਾ ਬਈ ਕੀ ਕੀ ਕਹਿੰਦੇ ਮਨਸ਼ਾ ਕੀ ਹੈ ਤੁਹਾਡੀ?
ਨਹੀਂ ਨਹੀਂ, ਉਹ ਕੰਮ ਮੇਰਾ ਮਨ ਨਹੀਂ ਮੰਨਦਾ ਉਹ ਕੰਮ ਕਰਨ।
ਕਿਉਂ ਕੀ ਲੋਕਾਂ ਨੇ ਖਾਣੇ ਨੇ ਤੁਹਾਥੋਂ?
ਨਹੀਂ ਨਹੀਂ, ਹਾਂ ਇਹ ਵੀ ਹੋ ਜਾਂਦਾ, ਲੋਕ ਵੀ ਚੰਗੇ ਬੰਦਿਆਂ ਕੋਲੋਂ ਖਾਂਦੇ ਆਗੇ, ਸਾਡੇ ਤੋਂ ਤਾਂ ਖਾਣਾ ਹੀ ਨਹੀਂ ਕਿਸੇ ਨੇ।
ਅੱਛਾ, ਤੇ ਚੰਗੇ ਬੰਦੇ ਬਈ ਕਿਹੜੇ ਹੋਰ ਜਿਹੜੇ ਪ੍ਰਵਾਸੀ ਆਉਂਦੇ ਆ, ਉਹਨਾਂ ਨਾਲ ਤਾਂ ਚੰਗਾ ਹੀ ਹੋਏਗਾ ਤੂੰ, ਪੰਜਾਬੀ ਮੁੰਡਾ।
ਉਹ ਕਰ ਕੁਰ ਲੈਂਦੇ ਆ ਬਈ, ਆਪਾਂ ਕੰਮ ਕੀਤਾ ਨਹੀਂ ਕਦੇ।
ਅੱਛਾ, ਵੇਖੋ ਇਹ ਬਈ ਕੰਮ ਨੂੰ ਕੰਮ ਨਹੀਂ ਸਮਝਦਾ ਉਹਨੂੰ, ਕੁਲਚਿਆਂ ਨੂੰ ਜਾਂ ਗੋਲ ਗੱਪਿਆਂ ਨੂੰ, ਜਿਹੜੀ ਕਿ ਤੂੰ ਰੋਣਾ ਪਿੱਟਣਾ ਹੀ ਹੈ, ਰੋਣੇ ਪਿੱਟਣ ਵਾਲੀਆਂ ਵੀਡੀਓ ਪਾਉਣਗਾ ਵੀ ਤੂੰ ਇਹੀ ਚ ਕੰਮ ਚਲਾਉਣਾ ਚਾਹਣਾ ਬਈ ਤੂੰ ਤੇਰੇ ਬਈ ਕੋਈ ਹਾਸੇ ਵਾਲੀ ਪਤੰਦਰ ਹਾਸੇ ਨੂੰ ਕਿੰਨਾ ਹਾਸੇ ਕਿੰਨਾ ਟਾਈਮ ਹੋ ਗਿਆ ਹਾਸੇ ਨੂੰ ਤੈਨੂੰ?
ਨਹੀਂ ਬਾਈ, ਮੈਂ ਤੈਨੂੰ ਦੱਸਿਆ ਨਾ ਵੀ ਮੈਂ ਤਾਂ ਹਾਸਾ ਜਿੱਦੇ ਆਊਗਾ। ਹਾਸੇ ਨੂੰ ਤਾਂ ਬਾਈ ਜਦੋਂ ਪਹਿਲਾਂ ਵਧੀਆ ਸੀਗੇ ਕੰਮਕਾਰ, ਘਰ ਦਾ ਗੁਜ਼ਾਰਾ ਚੰਗਾ ਹੁੰਦਾ ਸੀਗਾ, ਉਦੋਂ ਹਾਸਾ ਆਉਂਦਾ ਸੀ ਮੂੰਹ ਤੇ।
ਹਾਂ, ਤੇ ਨਹੀਂ ਜਦੋਂ ਜਦੋਂ ਪਹਿਲਾਂ ਵਧ ਗਈ ਸੀ ਤੇ ਹੁਣ ਕੀ ਹੋ ਗਿਆ?
ਤੇ ਹੁਣ ਹੁਣ ਬਈ ਬਸ ਵੀ ਜ਼ਮੀਨ ਜਮੂਨ ਵਿਕ ਗਈ ਸੀਗੀ, ਕਿੱਲਾ ਦੋ ਕਿੱਲੇ ਸੀਗੇ।
ਤੇ ਜ਼ਮੀਨ ਬਈ ਤੇਰੇ ਲੱਛਣ ਮਾੜੇ ਹੋਣਗੇ ਤਾਂ ਹੀ ਵਿਕੀ ਹੋਊਗੀ।
ਨਹੀਂ ਬਈ, ਘਰੇ ਥੋੜ੍ਹੀਆਂ ਜਿਹੀਆਂ ਤਕਲੀਫਾਂ ਸੀਗੀਆਂ ਹਨਾ, ਤਾਂ ਕਰਕੇ ਕੰਮਕਾਰ ਕਰਦੇ ਸੀ।
ਕੀ ਪਹਿਲਾਂ ਕੰਮ ਨਹੀਂ ਕਰਦਾ ਹੋਣਾ?
ਘਰ ਦੀ ਗਰੀਬੀ ਨੇ ਬਸ ਲੈ ਲਿਆ ਕਰਜ਼ਾ ਜਿਹੜਾ ਸੀ, ਜ਼ਮੀਨ ਵਿਕ ਗਈ ਤਾਂ ਕਰਕੇ ਬਸ।
ਅੱਛਾ, ਤੇ ਨਹੀਂ ਤੂੰ ਤੂੰ ਕਹਿੰਦਾ ਵੀ ਮੰਨ ਲਾ ਕਿੱਲਾ ਡੇਢ ਕਿੱਲਾ ਜ਼ਮੀਨ ਸੀਗੀ, ਜੱਟ ਜ਼ਿਮੀਂਦਾਰ ਦਾ ਮੁੰਡਾ।
ਸੀਗੀ ਕਿੱਲਾ ਡੂਢ ਕਿੱਲਾ ਜ਼ਮੀਨ ਸੀਗੀ ਉਹਦੇ ਨਾਲ। ਜ਼ਿਮੀਂਦਾਰਾਂ ਦਾ
ਅੱਛਾ, ਜੇ ਤੂੰ ਕੁਲਚੇ ਛੋਲੇ ਵਾਲਿਆ ਤੈਨੂੰ ਉਹ ਤਾਂ ਤੂੰ ਕਹਿੰਦਾ ਮੇਰੇ ਲੈਵਲ ਦਾ ਨਹੀਂ ਕੰਮ, ਉਹ ਤਾਂ ਤੈਨੂੰ ਕਰਨ ਦੇ ਤੂੰ ਚੱਲ ਫਰਕ ਪੈਂਦਾ, ਤੇ ਤੈਨੂੰ ਆਏ ਨਹੀਂ ਆਏ ਨਹੀਂ ਤੈਨੂੰ ਲੱਗਦਾ ਵੀ ਮੈਂ ਜੱਟ ਜ਼ਿਮੀਂਦਾਰ ਦਾ ਮੁੰਡਾ ਹੋ ਕੇ ਦਿਹਾੜੀ ਕਰਦਾ, ਇਹ ਵੀ ਫਿਰ ਇੱਥੇ ਤਾਂ ਸ਼ਰਮ ਤੈਨੂੰ ਆਉਂਦੀ ਨਹੀਂ।
ਥੋੜਾ ਜਿਹਾ ਪੈਂਦਾ ਫਰਕ ਇਹ ਚੀਜ਼ ਦਾ। ਉਹ ਤਾਂ ਚਲੋ ਬਈ ਕਿਰਤ ਆ, ਉਹ ਕਿਸਾਨੀ ਨਾਲ ਜੁੜਿਆ ਹੋਇਆ ਹਨਾ ਕੰਮ ਉਹ।
ਕਿਰਤ ਤਾਂ ਅਸੀਂ ਵੀ ਕਹਿੰਦੇ ਆ ਬਈ ਬਹੁਤ ਜੱਟ ਬਹੁਤ ਜ਼ਿਮੀਂਦਾਰ ਵੀ ਗਰੀਬ ਆ, ਕੰਮ ਕਰਦੇ ਆ ਸਾਰੇ, ਕੰਮ ਕਰਨ ਵਿੱਚ ਕੋਈ ਸ਼ਰਮ ਨਹੀਂ, ਬਾਹਰ ਜਾ ਕੇ ਵੀ ਤਾਂ ਲੋਕ ਕੰਮ ਹੀ ਕਰਦੇ ਆ।
ਨਹੀਂ, ਮੈਂ ਨਾ ਕੰਮ
ਪਰ ਤੁਸੀਂ ਕਹੀ ਕਿਹੋ ਜਿਹਾ ਕੰਮ ਚਾਹੁੰਦੇ ਤੁਸੀਂ? ਤੁਸੀਂ ਕੀ ਚਾਹੁੰਦੇ ਆ ਬਈ ਕੀ ਕੀ ਕੰਮ ਹੋਵੇ ਵੀ ਤੂੰ?
ਕੰਮ ਬਸ ਮੈਂ ਖੇਤੀਬਾੜੀ ਦੇ ਨਾਲ, ਜਿਵੇਂ ਮੈਂ ਕੋਈ ਗਾਵਾਂ ਮੱਝਾਂ ਦੋ ਮਿਲ ਜਾਣ ਤਾਂ ਮੈਂ ਕੋਈ ਦੁੱਧ ਦੱਧ ਦਾ ਕੰਮ ਸ਼ੁਰੂ ਕਰ ਲਾਂ।
ਅੱਛਾ, ਵੀ ਤੁਸੀਂ ਕਹਿੰਦੇ ਵੀ ਤੁਹਾਨੂੰ ਵੇਖਣਾ ਜਿਹੜੇ ਸਾਡੇ ਸਰੋਤੇ ਵੀ ਤੈਨੂੰ ਦੋ ਦੋ ਗਾਵਾਂ ਲੈ ਦੇਣ, ਕਿੰਨੇ ਕੁ ਦੀ ਗਾਂ ਆਉਂਦੀ ਹੈ?
ਨਹੀਂ, ਉਹ ਕਹਿੰਦਾ ਤਾਂ ਨਹੀਂ ਮੈਂ ਮੈਨੂੰ ਲੈ ਦੇਣਾ ਵੀ ਊਂ ਚਲੋ ਚਾਹੁੰਦਾ ਨਹੀਂ ਬਈ ਮੈਂ ਆਪਦਾ ਕੰਮਕਾਰ ਜੋੜ ਕੇ ਚਾਰ ਰੁਪਈਏ ਹਨਾ।
ਕਿੰਨੇ ਦੇ? ਤੂੰ ਹੁਣ ਇਹੀ ਉਹ ਚਾਹੁੰਦਾ ਤਾਂ ਫਿਰ ਇਹੀ ਹੁਣ ਲੱਖ ਰੁਪਏ ਦੇ ਲੱਖ ਰੁਪਏ ਦੀਆਂ ਗਾਵਾਂ ਹੋਣਗੀਆਂ ਦੋ, ਨਹੀਂ ਲੱਖ ਰੁਪਏ ਦੀਆਂ ਗਾਵਾਂ ਹੋਣਗੀਆਂ।
ਹਾਂ
ਪੰਦਰਾਂ ਹਜ਼ਾਰ ਰੁਪਏ ਤੋਂ
ਨਹੀਂ, ਗਾਂ ਤਾਂ ਚਲੋ ਸਸਤੀ ਆ ਜਾਂਦੀ ਹੈ, ਮੱਝਾਂ ਦੋ ਮਿਲ ਜਾਣ ਤਾਂ ਲੱਖ ਡੂਢ ਲੱਖ ਰੁਪਏ ਦੀਆਂ ਵਧੀਆ ਦੋ ਆ ਜਾਣਗੀਆਂ ਮੱਝਾਂ।
ਤੇ ਬਈ ਮਤਲਬ ਪੰਦਰਾਂ ਹਜ਼ਾਰ ਰੁਪਏ ਤੈਨੂੰ ਬਣਦਾ, ਪੰਜ ਪੰਜ ਹਜ਼ਾਰ ਕਰਕੇ ਚਾਰ ਚਾਰ ਹਜ਼ਾਰ ਕਰਕੇ ਜੋੜ ਲਾ ਪੈਸੇ।
ਉਹ ਬਾਈ ਘਰ ਦੇ ਗੁਜ਼ਾਰਾ ਹੀ ਮਸਾਂ ਚੱਲਦਾ ਬਾਈ, ਇਹ ਦਿਹਾੜੀ ਕਿਹੜਾ ਰੋਜ਼ ਲੱਗਦੀ ਹੈਗੀ ਬਾਈ।
ਦਿਹਾੜੀ ਰੋਜ਼ ਬਈ ਕੰਮ ਕੋਈ ਪੱਕੇ ਲੱਗ ਜਾਓ, ਕੰਮ ਪੱਕੇ ਤੇ ਲੱਗ ਜਾਓ, ਕਿਸੇ ਠੇਕੇਦਾਰ ਮਿਸਤਰੀ ਨਾਲ ਲੱਗ ਜਾਓ ਕਿਤੇ। ਤੂੰ ਕਹਿੰਦਾ ਤੂੰ ਕੰਮ ਵੀ ਆਦੀ ਚਵਾਇਸ ਦਾ ਭਾਲਦਾ ਬਈ, ਜਾਣੀ ਕਿ ਤੂੰ ਗੋਹੇ ਨਾਲ ਗੋਹਾ ਹੀ ਹੋਣਾ ਚਾਹਣਾ
ਨਹੀਂ, ਉਹ ਨਾ ਬਾਈ, ਮੈਂ ਆਪਦੀ ਮਾਂ ਤੋਂ ਦੂਰ ਨਹੀਂ ਹੋਣਾ ਚਾਹੁੰਦਾ ਯਾਰ। ਮੈਂ ਬਸ ਵੀ ਘਰੇ ਜਿਹੇ ਕੰਮ ਹੋਣ ਜ਼ਿਆਦਾਤਰ ਮੈਂ ਚਾਹੁੰਦਾ, ਉਹ ਸਹੀ ਆ ਗਿਆ।
ਜ਼ਿਮੀਂਦਾਰਾਂ ਵਾਲੇ ਕੰਮ।
ਹਾਂ, ਉਹ ਕੰਮ ਕਰਨਾ ਚਾਹੁੰਦਾ ਗਾ ਮੈਂ।
ਤੇ ਫਿਰ ਬਈ ਉਹ ਤਾਂ ਫਿਰ ਹੁਣ ਤੇਰੇ ਡਿਮਾਂਡਾਂ ਹੀ ਬਾਹਲੀਆਂ ਯਾਰ।
ਤੇ
ਹੁਣ ਤੂੰ ਬਈ ਹੁਣ ਤੈਨੂੰ ਕੀ ਜੇ ਮੰਨ ਲਾ ਕੰਮ ਪੰਜਾਬ ਦੇ ਵਿੱਚ ਆਪਣੇ ਹੋਰ ਬਹੁਤ ਕੰਮ ਆ, ਜਿੱਥੇ ਬਹੁਤ ਲੋਕ ਆ ਜਿਹੜੇ ਦਿਹਾੜੀ ਕਰਦੇ ਆ, ਮਜ਼ਦੂਰ ਵਿਆਹ ਕਰਦੇ ਆ, ਉਹਨੂੰ ਡੇਲੀ ਡੇਲੀ ਜਾਂਦੇ ਹੀ ਆ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਹੀ ਹੁੰਦਾ ਹੀ ਆ, ਉਹ ਤਾਂ ਵੀਡੀਓ ਪਾਉਂਦੇ ਨਹੀਂਗੇ। ਤੁਸੀਂ ਉੱਠੇ ਆ ਦੋ ਤਿੰਨ ਜਾਣੇ ਜਿਹੜੇ ਨਿੱਤ ਵੀਡੀਓ ਪਾ ਕੇ ਬੈਠ ਆਪਦਾ ਰੋਣ ਪਿੱਟਣ ਕਰਨ ਲੱਗੇ ਹੋਏ ਆ।
ਬਾਈ ਮੈਂ ਉਹ ਤਾਂ ਕਹਿੰਦਾ, ਮੈਂ ਕਿਹੜਾ ਕਿਸੇ ਨੂੰ ਮਾੜਾ ਤਾਂ ਨਹੀਂ ਬੋਲਦਾ ਨਾ।
ਨਹੀਂ ਮਾੜਾ ਤਾਂ
ਲੋਕਾਂ ਨੇ ਤਾਂ ਵੀ ਹੁਣ ਮੈਨੂੰ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਆ ਹਨਾ। ਮੈਂ ਦੇਖਿਆ ਕਈ ਵਾਰੀ ਵੀ ਬੈਸਟਰ ਬੂਸਟਰ ਪਤਾ ਨਹੀਂ ਕੀ ਗਰੀਬਾਂ ਦਾ ਹਨਾ।
ਨਹੀਂ, ਅਸੀਂ ਆਏ ਨਹੀਂ ਕਹਿੰਦੇ। ਇੱਕ ਮਿੰਟ, ਗਰੀਬ ਅੰਬੈਸਡਰ ਹੈ ਗਰੀਬਾਂ ਦਾ, ਤੈਨੂੰ ਪਤਾ ਹੈ?
ਹਾਂ, ਕਹਿਣਾ ਨਹੀਂ ਆਉਂਦਾ ਮੈਨੂੰ, ਹਾਂ ਕਹਿਣਾ ਨਹੀਂ ਆਉਂਦਾ ਬੈਸਟਰ ਕੀ, ਹਾਂ ਕਹਿੰਦੇ ਆ ਲੋਕ ਮੈਨੂੰ, ਮੈਂ ਸੁਣਿਆ ਹਾਂ ਬਥੇਰਾ ਕੁਛ ਬੋਲਦੇ ਆ ਲੋਕ ਮੈਨੂੰ ਕਮੈਂਟਾਂ ਦੇ ਵਿੱਚ।
ਤੈਨੂੰ ਕਹਿੰਦੇ ਆ ਵੀ ਗਰੀਬਾਂ ਦਾ ਬ੍ਰੈਂਡ ਅੰਬੈਸਡਰ ਹੈ, ਪਤਾ ਤੈਨੂੰ? ਕਹਿੰਦੇ ਆ ਨਾ। ਤੇ ਫੇਰ ਨਹੀਂ ਅੱਜ ਤੱਕ ਵੀਡੀਓ ਲੋਕ ਸਾਰੇ ਹੀ ਪਾਉਂਦੇ ਆ, ਇੰਸਟਾ ਤੇ ਰੀਲਾਂ ਪਾਉਂਦੇ ਆ, ਸਾਰੇ ਲੋਕ ਪਾਉਂਦੇ ਆ, ਅਸੀਂ ਤੈਨੂੰ ਆਏ ਨਹੀਂ ਕਹਿੰਦੇ ਰੀਲਾਂ ਕੋਈ ਯਾਰ ਗਾਣੇ ਗੂਣੇ ਤੇ ਪਾ ਲਾ, ਕੋਈ ਕੋਈ ਹੋਰ ਖੁਸ਼ੀ ਵਾਲੀ ਵੀਡੀਓ ਵੀ ਪਾ ਲਾ। ਸਾਰਾ ਦਿਨ ਰੋਣ ਰੋਣ ਦੇ ਕਿੰਨੀਆਂ ਵੀਡੀਓ ਪਾਉਣਾ ਦਿਨ ਦੇ ਵਿੱਚ?
ਖੁਸ਼ੀ ਜਦੋਂ ਕਿਤੇ ਖੁਸ਼ੀ ਜਦੋਂ ਕਿਤੇ ਆਈ ਪਾਵਾਂਗੇ ਬਾਈ ਵੀਡੀਓ, ਜਦੋਂ ਕੰਮ ਕਾਰ ਸੈੱਟ ਹੋ ਗਿਆ।
ਖੁਸ਼ੀ ਕਦੋਂ ਆਊਗੀ ਤੇਰੇ ਹਿਸਾਬ ਨਾਲ? ਜਦੋਂ ਚਾਲੀ ਹਜ਼ਾਰ ਰੁਪਏ ਮਹੀਨੇ ਦਾ।
ਹਾਂ, ਕਿਹੜਾ ਬੰਦਾ ਚਾਹੁੰਦਾ ਬਾਈ ਮੈਂ ਆਪਦੀ ਗਰੀਬੀ ਦਿਖਾਵਾਂ ਹਨਾ?
ਅੱਛਾ, ਤੇ ਤੁਸੀਂ ਨਾ ਵਿਖਾਓ,
ਕਿਹੜਾ ਬੰਦਾ ਹੋਊਗਾ ਜਿਹੜਾ ਕਹੂਗਾ ਵੀ ਮੈਂ ਆਪਦੇ ਰੋਂਦੇ ਪਿੱਟਦੇ ਦੀ ਵੀਡੀਓ ਪਾਵਾਂ ਹਨਾ?
ਨਾ ਬਣਾਓ, ਨਾ ਬਣਾਓ ਤੁਸੀਂ
ਬਾਈ ਹੁਣ ਮੈਂ ਕਿਸੇ ਦਾ ਮੈਨੂੰ ਯਾਰ ਕੋਈ ਮੇਰਾ ਕੰਮ ਕਾਰ ਸੈੱਟ ਹੋ ਜੇ, ਮੈਂ ਲੈ ਨਹੀਂ ਵੀਡੀਓ ਪਾਉਂਦਾ ਹੈ।
ਯਾਰ ਵੀਡੀਓ ਬਾਈ ਪ੍ਰਮੋਸ਼ਨਾਂ ਕਰ ਲੈ, ਪ੍ਰਮੋਸ਼ਨਾਂ ਨਹੀਂ ਆਉਂਦੀਆਂ ਤੈਨੂੰ? ਤੇਰੇ ਚੰਗੇ ਫੋਲੋਅਰ ਆ, ਚੰਗੇ ਵੀਡੀਓ।
ਉਹ ਵੀ ਚਲੋ ਠੀਕ ਹੈ ਗੱਲ, ਉਹ ਵੀ ਅਗਲੇ ਹਨਾ ਮੈਨੂੰ ਕਈ ਕਹਿ ਦਿੰਦੇ ਆ ਕਿ ਹਨਾ ਤੈਨੂੰ ਅਸੀਂ ਧਮਕੀਆਂ ਵੀ ਆ ਜਾਂਦੀਆਂ, ਤੇਰੀ ਅਸੀਂ ਨੇ ਗੋਲੀ ਮਾਰਾਂਗੇ, ਸਾਡੀ ਵੀਡੀਓ ਕਰ ਪ੍ਰਮੋਟ, ਉਹ ਜੂਏ ਜਾਏ ਜੇ ਵਾਲੀਆਂ ਹਨਾ, ਉਹ ਮੈਂ ਨਹੀਂ ਕਰਦਾ।
ਹਾਂ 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 ਨਹੀਂ ਨਹੀਂ ਜੂਏ ਵਾਲੀਆਂ ਚੱਲ ਉਹ ਤਾਂ ਆਪਾਂ ਗਲਤ ਕਹਿੰਦੇ ਜਾਂ ਕਿ ਦੁਕਾਨਾਂ ਦੀਆਂ ਪ੍ਰਮੋਸ਼ਨਾਂ ਸਾਰੇ ਇੰਸਟਾਗ੍ਰਾਮਰ ਕਰਦੇ ਹੀ ਆ ਜਿਹੜੇ ਇੰਸਟਾਗ੍ਰਾਮ ਤੇ ਆ, ਤੇਰੇ ਵੀ ਫੋਲੋਅਰ ਹੈਗੇ ਸੁੱਖ ਨਾਲ ਚੰਗੇ ਆ, ਤੇ ਤੂੰ
ਹਾਂ, ਉਹ ਵੀ ਕਰਾਂਗੇ, ਉਹ ਵੀ ਕਦੇ ਨਾ ਕਦੇ ਜੇ ਕੋਈ ਆਇਆ ਤਾਂ।
ਤੇ ਆਉਂਦੀਆਂ ਹੀ ਹੋਣਗੀਆਂ ਤੁਹਾਨੂੰ ਬਈ, ਜੇ ਬਈ ਆਉਂਦੀਆਂ ਨੇ, ਜੇ ਆਉਣਗੀਆਂ ਫਿਰ ਕਰ ਲੇਗਾ,
ਨਹੀਂ ਆਉਂਦੀਆਂ ਨਹੀਂ ਬਾਈ, ਉਹ ਨਹੀਂ ਆਉਂਦਾ, ਨਹੀਂ ਆਉਂਦਾ। ਹਾਂ, ਦੇਖ ਲਾਂਗੇ, ਕੋਈ ਨਹੀਂ ਬਾਈ, ਕਦੇ ਜੇ ਆਏਗੀ।
ਦੇਖੇਗਾ। ਮਤਲਬ ਕਿ ਯਾਰ ਬਈ ਮੈਨੂੰ ਤੇ ਕੋਈ ਸਾਨੂੰ ਤੇਰੀ ਸਮਝ ਨਹੀਂ ਆਈ ਵੀ ਜੇ ਤੈਨੂੰ ਕੋਈ ਪੈਸੇ ਦੇਣ ਦੇ ਦਿੰਦਾ ਬੰਦਾ ਤੈਨੂੰ ਉਹ ਨਹੀਂ ਚੰਗੇ ਲੱਗਦੇ, ਵੀ ਜੇ ਤੈਨੂੰ ਪ੍ਰਮੋਸ਼ਨ ਆਉਂਦੀ ਹੈ ਹੈਂ ਫਿਰ ਇੱਕ ਵਾਰ ਤੂੰ ਕਹਿੰਦਾ ਮੈਂ ਗਰੀਬ ਆ, ਵੀ ਜਾਣੀ ਕਿ ਤੂੰ ਚਾਹੁੰਨਾ ਕੀ ਆ, ਸਾਨੂੰ ਤੇਰੀ ਸਮਝ ਨਹੀਂ ਆਈ ਬੰਦੇ ਦੀ ਯਾਰ।
ਮੈਂ ਤਾਂ ਬਾਈ ਇਹ ਦਿਖਾਉਣਾ ਚਾਹੁੰਦਾ ਵੀ ਬਾਈ ਆਪਦਾ ਕੰਮਕਾਰ ਹਮੇਸ਼ਾ ਕਰੋ,
ਹਾਂ
ਨਹੀਂ ਗਰੀਬੀ ਕੱਟਣੀ ਬਹੁਤ ਔਖੀ ਆ।
ਤੇ ਗਰੀਬੀ ਬਾਈ,
ਮੈਂ ਤਾਂ ਲੋਕਾਂ ਨੂੰ ਇੱਕ ਤਰ੍ਹਾਂ ਦੇ ਮੈਸੇਜ ਹੀ ਦਿੰਨਾ ਗਾ, ਪਰ ਲੋਕ ਗਲਤ ਪਾਸੇ ਲੈ ਜਾਂਦੇ ਆ ਮੇਰੀ ਵੀਡੀਓ ਨੂੰ।
ਗਰੀਬੀ ਯਾਰ ਬਾਈ ਤੇਰੀ ਚੱਕੀ ਜਦੋਂ ਤੈਨੂੰ ਕਹੀ ਜਾਂਦੇ।
ਜਦੋਂ ਮੈਂ ਇੱਕ ਦਿਨ ਮੇਰੀ ਰੋਟੀ ਮੈਂ ਗਿਆ ਸੀ ਲੈ ਕੇ, ਉਹ ਮੇਰੇ ਤੋਂ ਹੱਥ ਚੋਂ ਡੱਬਾ ਨਿਕਲ ਗਿਆ ਹਨਾ।
ਹਾਂ ਹਾਂ, ਉਹ ਰੀਲ ਥੋੜੀ ਚੱਲੀ ਬਾਬਾ।
ਹਾਂ, ਤੇ ਲੋਕ ਐਵੇਂ ਕਰਨ ਲੱਗ ਗਏ ਨੇ ਜਾਣ ਕੇ ਡੋਲੀ ਇਹ ਕਰ ਲਈ।
ਨਹੀਂ, ਇੱਕ ਮਿੰਟ, ਮੰਨ ਲਾ ਡੱਬਾ ਚੱਕਣ ਚੱਕਣ ਤੋਂ ਪਹਿਲਾਂ ਵੀਡੀਓ ਬਣਾਉਣੀ ਜ਼ਰੂਰੀ ਸੀਗੀ?
ਉਹ ਬਾਈ ਬਸ ਵੈਸੇ ਹੀ ਬਣਾ ਲਈ। ਮੈਂ ਕਿਹਾ ਵੀ ਜਦੋਂ ਕਈ ਵਾਰੀ ਕੰਮ ਤੇ ਜਾਂਦੇ ਹੋਈਏ ਹਨਾ ਤੇ ਰੋਟੀ ਢਿੱਗ ਪਏ ਤਾਂ ਬੜਾ ਮਨ ਦੁਖੀ ਹੁੰਦਾ।
ਨਹੀਂ, ਪਹਿਲਾਂ ਜਾਣੀ ਕਿ ਤੁਹਾਡੀ ਡੱਬਾ ਬਾਅਦ ਚ ਚੱਕਿਆ, ਪਹਿਲਾਂ ਵੀਡੀਓ ਬਣਾਈ, ਇਹਦਾ ਮਤਲਬ ਤੁਹਾਡਾ ਪਰਪਸ ਵੀਡੀਓ ਬਣਾਉਣਾ ਹੀ ਹੋ ਗਿਆ ਨਾ।
ਨਹੀਂ ਬਾਈ, ਜਦੋਂ ਸਮਾਂ ਮਾੜਾ ਹੋਵੇ ਨਾ ਬਾਈ, ਉਦੋਂ ਡੱਬੇ ਵੀ ਡਿੱਗ ਪੈਂਦੇ ਹੈਗੇ।
ਸਮਾਂ ਮਾੜਾ ਚੰਗਾ ਤਾਂ ਬਈ ਆਉਂਦਾ ਰਹਿੰਦਾ। ਮੈਂ ਗੱਲ ਜਿਹੜੀ ਸਾਡੇ ਦਰਸ਼ਕ ਵੀ ਦੇਖ ਰਹੇ ਆ, ਸਾਰਿਆਂ ਨੂੰ ਦੱਸਦੇ ਆ ਵੀ ਜਾਣੀ ਕਿ ਤੁਹਾਨੂੰ ਪਹਿਲਾਂ ਵੀਡੀਓ ਬਣਾਉਣੀ, ਬੰਦਾ ਡਿੱਗ ਪਊਗਾ, ਆਪਾਂ ਪਹਿਲਾਂ ਉਹਨੂੰ ਚੱਕਾਂਗੇ ਕਿ ਪਹਿਲਾਂ ਵੀਡੀਓ ਬਣਾਵਾਂਗੇ?
ਉਹ ਬਾਈ ਵੀਡੀਓ ਵੀ ਮੈਂ ਕਿਹਾ ਚਲੋ ਬਣਾ ਦਈਏ, ਮੈਸੇਜ ਦੇ ਦਈਏ ਲੋਕਾਂ ਨੂੰ ਵੀ ਜਦੋਂ ਕਿਤੇ ਮੈਸੇਜ ਹੀ ਆ ਵੀ ਧਿਆਨ ਨਾਲ ਜਾਓ ਹਨਾ, ਕਈ ਵਾਰੀ ਠੇਡਾ ਠੁੱਡਾ ਵੱਜ ਜਾਂਦਾ, ਸਮਾਂ ਮਾੜਾ ਹੋਵੇ ਜਦੋਂ ਤੇ ਰੋਟੀ ਵੀ ਹੱਥ ਚੋਂ ਡਿੱਗ ਪੈਂਦੀ ਆ ਬਾਈ।
ਕੀ ਮੈਸੇਜ ਉਹਦੇ ਵਿੱਚ, ਕੀ ਮੈਸੇਜ ਦਿੱਤਾ? ਤੇ ਫਿਰ ਸਾਰਾ ਦਿਨ ਰੋਣਾ ਕਰਲਾਉਣਾ ਬਈ ਨਹੀਂ ਚੰਗਾ ਲੱਗਦਾ ਯਾਰ।
ਬਾਈ ਚੰਗਾ ਤਾਂ ਹੁਣ ਮੈਨੂੰ ਵੀ ਨਹੀਂ ਲੱਗਦਾ, ਕਿਹਨੂੰ ਚੰਗਾ ਲੱਗਦਾ ਆਪਦੇ ਆਪ ਨੂੰ ਗਰੀਬ ਕਹਿਣਾ।
ਤੇਰੀ ਮਾਤਾ ਨਹੀਂ ਤੇ ਨਹੀਂ ਤੇਰੀ ਮਾਤਾ ਨਹੀਂ ਰੋਕਦੀ ਵੀ ਤੂੰ ਇਹ ਕੀ ਕਰੀ ਜਾਂਦਾ ਹੈਗਾ, ਜਾਂ ਰਿਸ਼ਤੇਦਾਰ ਨਹੀਂ ਰੋਕਦੇ?
ਨਹੀਂ ਮਾ ਰਿਸ਼ਤੇਦਾਰ ਤਾਂ ਬਈ ਕੋਈ ਵਰਤਦਾ ਹੀ ਨਹੀਂਗਾ ਮੇਰੇ ਨਾਲ ਯਾਰ।
ਕਿਉਂ
ਉਹ ਗਰੀਬਾਂ ਨੂੰ ਜਦੋਂ ਸਮਾਂ ਮਾੜਾ ਹੋਵੇ ਬਈ ਰਿਸ਼ਤੇਦਾਰ ਵੀ ਨਹੀਂ ਵਰਤਦੇ, ਕੋਈ ਰਿਸ਼ਤੇਦਾਰ ਨਹੀਂ ਵਰਤਦਾ।
ਰਿਸ਼ਤੇਦਾਰ ਨਹੀਂ ਵਰਤਦੇ? ਕਿਵੇਂ, ਕੋਈ ਪੈਸਾ ਤੇ ਪੈਸਾ ਟਕਾ ਮੰਗਿਆ ਸੀ ਜਾਂ ਕਿਵੇਂ?
ਪੈਸਾ ਟਕਾ ਤਾਂ ਨਹੀਂ ਮੰਗਿਆ ਬਈ ਯਾਰ, ਜਦੋਂ ਤੁਹਾਨੂੰ ਦੱਸਿਆ ਨਾ ਸਮਾਂ ਮਾੜਾ ਹੋਵੇ, ਗਰੀਬੀ ਹੋਵੇ ਹਨਾ, ਉਦੋਂ ਕੋਈ ਨਹੀਂ ਬੁਲਾਉਂਦਾ ਬਈ ਬੰਦੇ।
ਹਾਂ, ਅੱਛਾ, ਵੀ ਰਿਸ਼ਤੇਦਾਰ ਵੀ ਤੁਹਾਨੂੰ ਟੁੱਟ ਚੁੱਕੇ ਆ। ਤੁਹਾਡੇ ਰੀਲ ਵੀਡੀਓ ਤਾਂ ਵੇਖਦੇ ਹੋਣਗੇ,
ਸਾਰਾ ਟੁੱਟ ਚੱਕਿਆ ਗਿਆ। ਦੇਖਦੇ ਆ ਆਪਦੀ ਆਈਡੀ ਤੋਂ ਨਹੀਂ ਦੇਖਦੇ, ਪਤਾ ਲੱਗ ਜਾਂਦਾ ਕੋਈ ਹੋਰ ਆਈਡੀਆਂ ਤੋਂ ਦੇਖ ਦੂਖ ਕੇ ਨਾਲੇ ਕਮੈਂਟ ਕਰਦੇ ਹੈਗੇ ਤੇ ਪਤਾ ਲੱਗ ਜਾਂਦਾਗਾ, ਪਤਾ ਲੱਗ ਜਾਂਦਾ ਬਈ ਰਿਸ਼ਤੇਦਾਰ ਆ।
ਕਮੈਂਟ ਵਿੱਚ ਤੈਨੂੰ ਪਤਾ ਲੱਗ ਗਿਆ ਨਾ ਰਿਸ਼ਤੇਦਾਰ ਸਾਡੇ, ਜਿਹੜੇ ਕਿ ਮਾੜਾ ਸਮਾਂ ਦੇਖ ਕੇ ਰਿਸ਼ਤੇਦਾਰ ਵੀ ਖਹਿੜਾ ਛੱਡ ਗਏ।
ਸਾਰੇ ਖਹਿੜਾ ਛੱਡ ਗਏ ਬਾਈ, ਨਾ ਕੋਈ ਵਿਆਹ ਸ਼ਾਦੀ ਤੇ ਵੀ ਨਹੀਂ ਸਾਦਾ ਕੋਈ ਆਪਦੇ ਬਾਈ।
ਤੇ ਬਾਈ ਕੁਛ ਕਰਕੇ ਦਿਖਾਣਾ ਉਹਨਾਂ ਨੂੰ, ਕੁਛ ਕਰਕੇ ਵਿਖਾਓ ਯਾਰ, ਕੁਛ ਬਣੋ, ਪ੍ਰਮੋਸ਼ਨਾਂ ਆਉਂਦੀਆਂ, ਤੁਸੀਂ ਪੈਸੇ ਕਮਾਓ ਯਾਰ ਚੰਗੇ ਵਧੀਆ। ਪਹਿਲਾਂ ਤਾਂ ਇਹ ਦੱਸ ਵੀ ਜੇ ਤੈਨੂੰ ਪ੍ਰਮੋਸ਼ਨਾਂ ਆਉਣੋਂ ਹਟ, ਪ੍ਰਮੋਸ਼ਨਾਂ ਆਉਣ ਲੱਗ ਜਾਣ ਤਾਂ ਰੋਣ ਧੋਣ ਵਾਲੀਆਂ ਵੀਡੀਓ ਹਟ ਜਾਏਗਾ ਪਾਉਣੋਂ?
ਬਾਈ ਮੈਂ ਕਿਹੜਾ ਕਿਸੇ ਦਾ ਮਨ ਦੁਖਾਉਣਾ ਯਾਰ ਬਾਈ, ਤੁਸੀਂ ਜਦੋਂ
ਨਹੀਂ ਮਨ ਨਹੀਂ ਯਾਰ, ਮਾੜੀ ਖੁਸ਼ੀ ਅਸੀਂ ਲੋਕ ਕਹਿੰਦੇ ਆ ਨਾ ਇਹ ਵੀ ਕਹਿੰਦੇ ਤੜਕੇ ਮੱਥੇ ਲੱਗ ਜਾਂਦਾ ਵੀ ਰੋਈ ਤੋਂ ਤੂੰ ਨਹੀਂ ਖੁਸ਼, ਕੋਈ ਗਾਣਾ ਗੂਣਾ ਲਾ ਕੇ।
ਲੋਕ ਤਾਂ ਬਾਹਲਾ ਕੁਛ ਕਹਿੰਦੇ ਆ ਬਾਈ, ਲੋਕਾਂ ਨੂੰ ਆਪਾਂ ਕਦੇ ਖੁਸ਼ ਨਹੀਂ ਕਰ ਸਕਦੇ। ਲੋਕ ਤਾਂ ਹੁਣ ਮੰਨ ਲਓ ਜਿਹੜੇ ਚੰਗੇ ਕੰਮ ਕਰਦੇ ਹਨ ਉਹਨਾਂ ਨੂੰ ਵੀ ਮਾੜਾ ਕਹੀ ਜਾਂਦੇ ਹੈਗੇ ਹੈਂ।
ਨਹੀਂ, ਹੁਣ ਤੁਹਾਡੇ ਕੋਲ ਆਈਫੋਨ ਵੀ ਹੈ? ਆਈਫੋਨ ਵੀ ਹੈ।
ਉਹ ਵੀ ਬਾਈ ਕਿਸੇ ਦਾ ਮੁੰਡਾ ਯਾਰ ਦੋਸਤ ਆਇਆ ਸੀ ਬਾਹਰੋਂ ਤੇ ਉਹ ਮੈਂ ਵੀਡੀਓ ਪਾਤੀ, ਲੋਕ ਐਵੇਂ ਇਹਨੇ ਆਈਫੋਨ ਲੈ ਲਿਆ, ਪਤਾ ਨਹੀਂ ਕੀ ਗਰੀਬਾਂ ਦਾ ਬੈਸਟਰ ਆਈਫੋਨ ਲਈ ਫਿਰਦਾ, ਜਾਣ ਕੇ ਕਰਦਾ ਫਿਰਦਾ।
ਹੂੰ ਹੂੰ ਹੂੰ
ਉਹ ਤਾਂ ਮੈਂ ਉਹੀ ਫੜ ਕੇ ਵੀਡੀਓ ਪਾਤੀ ਬਾਈ ਯਾਰ, ਬਹੁਤ ਕੁਛ ਬੋਲੇ ਲੋਕ ਉਹ ਵੀ ਵੀਡੀਓ ਤੋਂ।
ਮਤਲਬ ਕਿ ਉਹ ਫੋਨ ਹੈ ਬਈ ਇਹਦਾ ਨਹੀਂ ਸੀਗਾ, ਦੱਸਣਾ ਚਾਹੁੰਦਾ ਵੀ ਉਹ ਫੋਨ ਤੁਹਾਡਾ ਨਹੀਂ ਸੀਗਾ।
ਨਹੀਂ ਮੇਰਾ ਨਹੀਂ ਸੀਗਾ ਬਾਈ ਯਾਰ, ਮੇਰੇ ਕੋਲੇ ਤਾਂ ਦੂਜਾ ਹੈਗਾ ਰੈਡਮੀ ਜੀ ਦਾ, ਅਠਾਰਾਂ ਸੌ ਕਿਸ਼ਤ ਭਰਦਾ ਉਹਦੀ ਮੈਂ।
ਤੇਰੇ ਕੋਲ ਕਿਹੜਾ ਫੋਨ ਹੈ? ਕਿਸ਼ਤ ਭਰਦਾ, ਕਿਸ਼ਤ ਨਿਕਲ ਆਉਂਦੀ ਫਿਰ ਸੌਖੀ।
ਹਾਂ, ਕਿਸ਼ਤ ਔਖੀ ਸੀ ਨਿਕਲਦੀ ਆ ਬਸ, ਜਦੋਂ ਸਮਾਂ ਮਾੜਾ ਹੋਵੇ ਕਹਿੰਦੇ ਕਿਸ਼ਤ ਵੀ ਔਖੀ ਭਰਨੀ ਹੁੰਦੀ ਹੋ ਜਾਂਦੀ ਆ ਬਾਈ।
ਸਮਾਂ ਮਾੜਾ, ਸਮਾਂ ਮਾੜਾ ਯਾਰ ਬਈ ਤੂੰ ਆਪਣੀ ਦੱਸ, ਮੈਂ ਆਪਣੇ ਇੰਟਰਵਿਊ ਮੁੱਕਣ ਵਾਲੀ ਵੀ ਹੋ ਗਈ ਹੈ। ਸਮਾਂ ਮਾੜਾ, ਸਮਾਂ ਮਾੜਾ ਤੇ ਰੋਣ ਧੋਣ ਤੋਂ ਬਿਨਾਂ ਕੋਈ ਗੱਲ ਨਹੀਂ ਕਰੀ ਯਾਰ ਬਈ। ਪ੍ਰਮੋਸ਼ਨਾਂ ਬਾਈ, ਪਹਿਲਾਂ ਸਾਡੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਇਹਨੂੰ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਦਿਓ, ਚੰਗੇ ਫੋਲੋਅਰ ਆ ਮੁੰਡੇ ਦੇ। ਜੇ ਪ੍ਰਮੋਸ਼ਨਾਂ ਆਉਣ ਬਾਈ ਵੀਡੀਓ ਪਾਉਣੋਂ ਹਟੇਗਾ ਰੋਣ ਧੋਣ ਵਾਲੀਆਂ?
ਜੇ ਬਾਈ ਆਪਣਾ ਕੰਮ ਕਾਰ ਸੈੱਟ ਹੋ ਜੇ ਮੈਂ ਹਟ ਜੂੰਗਾ, ਮੈਨੂੰ ਤਾਂ ਕੀ ਲੋੜ ਆ।
ਯਕਦਮ ਜੇ ਤੁਹਾਨੂੰ ਮੰਨ ਲਾ ਇੱਕਦਮ ਤੁਹਾਨੂੰ ਕੋਈ ਕਹਦੇ ਵੀ ਤੈਨੂੰ ਚਾਰ ਹਜ਼ਾਰ ਰੁਪਏ ਦਿੰਨੇ ਆ ਜਾਂ ਜਿੰਨਾ ਵੀ ਜ਼ਿਆਦਾ ਰੇਟ ਲਾ ਲਓ, ਤੁਹਾਨੂੰ ਖੁਸ਼ੀ ਹੋਊਗੀ? ਇੱਕ ਵੀਡੀਓ ਪਾਉਣੀ ਹੈ ਤੁਸੀਂ ਬੈਠੇ ਬੈਠੇ ਨੇ,
ਹਾਂ, ਖੁਸ਼ੀ ਤਾਂ ਹੋਊਗੀ ਫਿਰ ਤਾਂ ਮੈਨੂੰ ਬਾਈ।
ਖੁਸ਼ੀ ਹੋਊਗੀ ਨਾ?
ਹਾਂ, ਜੇ ਮੈਨੂੰ ਕੋਈ ਵੀਡੀਓ ਵਧੀਆ ਦਿਆ ਕਰਨ ਮੈਂ ਹਟ ਜੂੰਗਾ, ਮੇਰਾ ਕੰਮ ਕਾਰ ਸੈੱਟ ਹੋ ਜੇ ਤਾਂ ਮੈਂ ਹਟ ਜੂੰਗਾ ਬਾਈ।
ਮਤਲਬ ਹਟ ਜਾਏਗਾ ਪੱਕਾ? ਇਹ ਵਾਅਦਾ ਕਰਦੇ ਹੋ ਸਾਡੇ ਦਰਸ਼ਕਾਂ ਨਾਲ ਵੀ ਜੇ ਇਸ ਪ੍ਰਮੋਸ਼ਨਾਂ ਹੋਣ ਲੱਗੀਆਂ
ਹਾਂ ਬਾਈ, ਮੈਂ ਵਾਅਦਾ ਕਰ ਦਾਂਗਾ, ਮੇਰਾ ਕੰਮ ਕਾਰ ਸੈੱਟ ਹੋ ਜੇ ਮੈਂ ਹਟ ਜੂੰਗਾ ਵੀ ਇਹੋ ਜਿਹੀਆਂ ਵੀਡੀਓ ਪਾਉਣੋਂ।
ਕੰਮ ਕਾਰ ਸੈੱਟ ਹੋ ਜਾਊਗਾ? ਕੰਮ ਜੇ ਤੁਸੀਂ ਪ੍ਰਮੋਸ਼ਨਾਂ ਕਰੋਗੇ, ਚੰਗਾ ਰੇਟ ਹੋਊਗਾ ਤੁਹਾਨੂੰ, ਫਿਰ ਰੋਣ ਧੋਣ ਵਾਲੀਆਂ ਵੀਡੀਓ ਨਹੀਂ ਪਾਓਗੇ?
ਜੇ ਕੋਈ ਪਰਮਿਸ਼ਨਾਂ ਦੇਣ ਤਾਂ ਆਪਾਂ ਕਰ ਦਾਂਗੇ, ਚਲੋ ਕੋਈ ਗੱਲ ਨਹੀਂ। ਨਹੀਂ ਫੇਰ ਤਾਂ ਨਹੀਂ ਪਾਉਂਦਾ ਬਾਈ ਮੈਂ ਵੀਡੀਓ ਰੋਣ ਧੋਣਾ।
ਕਿ ਕਿਤੇ ਕਿਤੇ ਤੇਰੇ ਮਨ ਦੇ ਵਿੱਚ ਇਹੀ ਤਾਂ ਨਹੀਂ ਨਾ ਹੈਗਾ ਕਿਤੇ ਵੀ ਰੋਣ ਧੋਣ ਵਾਲੀਆਂ ਵੀਡੀਓ ਲੋਕ ਮੇਰੇ ਵੇਖਦੇ ਆ, ਜੇ ਮੈਂ ਹੋਰ ਪਾਉਣ ਲੱਗ ਗਿਆ ਤਾਂ ਲੋਕ ਮੈਨੂੰ ਵੇਖਣੋਂ ਹਟ ਜਾਣਗੇ, ਇਹ ਵੀ ਤੇਰੇ ਮਨ 'ਚ ਹੋ ਸਕਦਾ?
ਹਾਂ, ਹੋ ਵੀ ਸਕਦਾ ਗਾ ਬਈ ਬਾਅਦ ਚੋਂ ਵੀਡੀਓ ਨਾ ਵੀ ਦੇਖਣਾ ਨਾ
ਫਿਰ ਇਹਦਾ ਮਤਲਬ ਤੂੰ ਫੇਰ ਉਹਨਾਂ ਚੀਜ਼ਾਂ ਤੇ ਫੇਰ ਆਏਗਾ।
ਬਾਈ, ਪਰ ਕੰਮ ਕਾਰ ਤਾਂ ਜ਼ਰੂਰੀ ਆ ਬਾਈ ਯਾਰ ਹਨਾ, ਸੈੱਟ ਹੋਵੇ ਤਾਂ ਕੰਮ।
ਕੰਮ ਕਰ, ਵੀਡੀਓ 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 ਪਾਉਣਾ ਤੇਰਾ ਕੰਮ ਆ ਬਈ।
ਉਹ ਬਸ ਮਨ ਨੂੰ ਖੁਸ਼ੀ ਜੀ ਮਿਲਦੀ ਆ ਬਾਈ ਯਾਰ, ਕਰ ਲਈਦਾ ਕੰਮ ਦੋ ਚਾਰ ਵੀਡੀਓ ਪਾ ਕੇ।
ਮਤਲਬ ਲੋਕ ਲੋਕ ਨਹੀਂ ਲੋਕ ਇਹ ਲੋਕ ਕਹਿੰਦੇ ਆ ਵੀ ਤੂੰ ਪੈਸੇ ਵੀ ਨਹੀਂ, ਲੋਕ ਕਹਿੰਦੇ ਤੂੰ ਪੈਸੇ ਵੀ ਮੰਗਦਾ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ।
ਨਹੀਂ ਬਾਈ, ਮੈਂ ਪੈਸੇ ਪੂਸੇ ਨਹੀਂ ਮੰਗੇ ਕਿਸੇ ਤੋਂ ਵੀ, ਇਹ ਤਾਂ ਲੋਕ ਐਵੇਂ ਇਲਜ਼ਾਮ ਲਾਈ ਜਾਂਦੇ ਆ ਮੇਰੇ ਤੇ ਬਾਈ ਯਾਰ। ਮੈਂ ਅਗਲਾ ਪਹਿਲਾਂ ਸਭ ਤੋਂ ਪਹਿਲਾਂ ਸਕਰੀਨ ਸ਼ਾਟ ਲਾਉਂਦਾ ਵਿੱਚ।
ਸਕੈਨਰ ਸਕੂਨਰ ਲਾਏ ਨੇ ਕਿਤੇ? ਸਕੈਨਰ ਸਕੂਨਰ ਲਾਏ ਨੇ ਕਿਤੇ?
ਨਹੀਂ ਬਾਈ, ਨਹੀਂ ਲਾਇਆ ਕਦੇ, ਇੱਕ ਵਾਰੀ ਲਾਇਆ ਸੀਗਾ ਉਹ ਥੋੜਾ ਜਿਹਾ, ਹਾਂ ਉਹ ਬਾਅਦ ਚ ਸਕਰੀਨ ਸ਼ਾਟ ਜਿਹਾ ਮਾਰਤਾ ਸੀਗਾ ਉਹਨਾਂ ਨੇ, ਪਾਤਾ ਸੀਗਾ ਯਾਰ।
ਲਾਇਆ ਸੀ? ਜੇ ਪੈਸੇ ਉਦੋਂ ਹੋਏ ਸੀ ਇਕੱਠੇ? ਮਤਲਬ ਕਿ ਕੀਤਾ ਕੰਮ, ਆਏ ਸੀ ਪੈਸੇ?
ਉਹ ਥੋੜੇ ਥੋੜੇ ਹੀ ਆਏ ਸੀ ਉਹਦਾ ਬਾਈ ਯਾਰ।
ਪੈਸੇ ਇਕੱਠੇ ਕੀਤੇ ਆ, ਜਿਵੇਂ ਉਹਨਾਂ ਨਾਲ ਕੋਠਾ ਡਿੱਗਿਆ ਸੀ ਉਵੇਂ,
ਨਹੀਂ ਉਹ ਤਾਂ ਉਹਨਾਂ ਨਾਲ, ਹਾਂ ਉਹ ਵੀ ਚਲੋ ਉਹ ਹਾਂ ਉਹ ਬੜਾ ਗਲਤ ਸੀ ਕੰਮ ਉਹ ਤਾਂ।
ਯਾਦ ਆ? ਪਤਾ ਆ? ਤੂੰ ਵੀ ਸ਼ੁਰੂ ਕੀਤਾ।
ਮੈਂ ਤਾਂ ਬਾਈ ਗਰੀਬ ਆ, ਮੈਂ ਤਾਂ ਆਪਦੀ ਮੇਰੀ ਤਾਂ ਗਰੀਬੀ ਨਾਲ ਮੈਂ ਤਾਂ ਘੁਲ ਰਿਹਾ ਗਾ, ਡੇਲੀ ਆਪਦਾ ਦਿਖਾਉਣਾ ਹਨਾ।
ਗਰੀਬ ਤੂੰ
ਮੈਂ ਤਾਂ ਕਦੇ ਪਨੀਰ ਨਾਲ ਰੋਟੀ ਵੀ ਨਹੀਂ ਖਾ ਕੇ ਦੇਖੀ ਬਾਈ ਯਾਰ।
ਮੰਗ ਤਾਂ ਪਨੀਰ ਪਨੀਰ ਕਦੇ ਨਹੀਂ ਬਣਿਆ?
ਬਣਿਆ ਪਹਿਲਾਂ ਬਣਿਆ ਸੀ ਜਦੋਂ ਬਾਈ ਸਮਾਂ ਚੰਗਾ ਸੀਗਾ, ਜਦੋਂ ਚੰਗਾ
ਨਹੀਂ, ਕਿੰਨਾ ਟਾਈਮ ਹੋ ਗਿਆ ਪਨੀਰ ਬਣੇ ਨੂੰ ਘਰੇ?
ਸਮਾਂ ਹੋ ਗਿਆ ਕਾਫੀ, ਕਦੇ ਬਣਾਇਆ ਹੀ ਨਹੀਂ ਬਾਈ ਯਾਰ।
ਜੀ ਕਰਦਾ ਪਨੀਰ ਖਾਣ ਨੂੰ?
ਜੀ ਤਾਂ ਹੁਣ ਬਾਈ ਚੰਗੀਆਂ ਚੀਜ਼ਾਂ ਨੂੰ ਕਰਦਾ ਹੀ ਹੈ, ਕਿਹਦਾ ਨਹੀਂ ਕਰਦਾ।
ਨਹੀਂ ਪਨੀਰ ਯਾਰ ਬਈ ਕਦੇ ਤਾਂ ਪਨੀਰ ਬਣਿਆ ਹੀ ਹੋਊਗਾ ਯਾਰ ਕਦੇ। ਕਿੰਨਾ ਟਾਈਮ ਅੰਦਾਜ਼ਾ ਕੋਈ ਇੱਕ ਸਾਲ ਛੇ?
ਹਾਂ, ਕਦੇ ਕੋਈ ਪੰਜ ਚਾਰ ਮਹੀਨੇ ਹੋ ਗਏ ਹੋਣਗੇ ਐਂ ਤਾਂ।
ਕੀ ਖਾਂਦੇ ਡੇ ਉਹ ਵੈਸੇ ਡੇਲੀ ਚਾਰ ਨਾਲ ਹੀ?
ਚਾਰ ਨਾਲ ਜਾਂ ਚਟਨੀ ਨਾਲ ਰੋਟੀ ਖਾ ਲਈਦੀ ਆ ਬਾਈ।
ਪੰਜਾਬ ਦੇ ਵਿੱਚ ਬਈ ਬਹੁਤ ਲੋਕ ਆ, ਬਹੁਤ ਲੋਕ ਗਰੀਬ ਹੈਗੇ ਆ, ਬਹੁਤ ਲੋਕ ਦਿਹਾੜੀਆਂ ਕਰਦੇ ਆ, ਉਹ ਵੀ ਯਾਰ ਦਾਲ ਸਬਜ਼ੀ ਤਾਂ ਧਰਦੇ ਹੀ ਆ ਤੇ ਯਾਰ ਤੂੰ ਤਾਂ ਥੋੜਾ ਤੇਰਾ ਤਾਂ ਬਾਹਲਾ
ਬਾਈ ਜਦੋਂ ਸਮਾਂ ਮਾੜਾ ਹੋਵੇ ਨਾ ਉਦੋਂ ਬਾਈ ਹਰ ਚਟਨੀ ਨਾਲ ਰੋਟੀ ਖਾਣੀ ਪੈਂਦੀ ਹੈਗੀ,
ਚਟਨੀ ਨਾਲ।
ਸਮੇਂ ਦੀ ਗੱਲ ਆ ਸਾਰੀ
ਮਤਲਬ ਕਿ ਸਮਾਂ ਹੁਣ ਤੁਸੀਂ ਇਹ ਚਾਹੁੰਦੇ ਆ ਵੀ ਜੇ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਰੁਪਈਆ ਬਣੇ ਤਾਂ ਤੁਹਾਡਾ ਸਮਾਂ ਚੰਗਾ ਫੇਰ ਆਊਗਾ।
ਬਾਈ ਜੀ। ਹੁਣ ਇਹਦਾ ਤੁਹਾਨੂੰ ਵੀ ਪਤਾ, ਤੁਸੀਂ ਹੁਣ ਬੈਠੇ ਆ ਉਹਦੇ ਚੰਗੇ ਕੱਪੜੇ ਪਾ ਕੇ ਹਨਾ, ਤੁਹਾਡੇ ਤੇ ਸਮਾਂ ਚੰਗਾ, ਮੈਂ ਪਾਟੇ ਲੀੜੇ ਪਾਏ ਆ ਹਨਾ।
ਕੱਪੜੇ ਦਾ ਵੀ ਤੁਹਾਡੇ ਵੀ ਚੰਗੇ ਪਏ ਆ।
ਨਹੀਂ ਇਹ ਤਾਂ ਬਾਈ ਪਾਟੇ ਲੀੜੇ ਕਿੱਥੇ ਚੰਗੇ ਆ ਬਾਈ ਯਾਰ। ਆਹ ਤਾਂ ਲੋਅਰ ਕਿਸੇ ਨੇ ਲੈ ਕੇ ਦਿੱਤੀ ਸੀਗੀ, ਆ ਵੀ ਕਿਸੇ ਦੀ ਆ। ਜਦੋਂ ਸਮਾਂ ਮਾੜਾ ਹੋਵੇ ਬਾਈ ਮੰਗਵੇਂ ਲੀੜੇ ਵੀ ਪਾਉਣੇ ਪੈਂਦੇ ਆ ਹਨਾ।
ਅੱਛਾ, ਚਲੋ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਤੁਹਾਡੇ ਤੇ ਸਮਾਂ ਚੰਗਾ ਆਵੇ ਤੇ ਤੁਹਾਨੂੰ ਜੇ ਪ੍ਰਮੋਸ਼ਨਾਂ ਮਿਲਣ ਤਾਂ ਤੁਸੀਂ ਵੀਡੀਓ ਪਾਉਣੋਂ ਹਟੋਗੇ, ਰੋਣ ਤੋਂ ਨਾਲ ਹਾਸੇ ਵਾਲੇ ਵੀਡੀਓ ਪਾਓਗੇ?
ਬਾਈ ਕੰਮ ਕਾਰ ਸੈੱਟ ਹੋਣਾ ਚਾਹੀਦਾ, ਫਿਰ ਦੇਖੂੰਗਾ ਮੈਂ ਹਨਾ।
ਕੰਮ ਕਾਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਸਾਰੇ ਸਾਰੇ ਦਰਸ਼ਕ ਵੀਰਾਂ ਨੂੰ ਵੀ ਕਹਿੰਦੇ ਸਾਰੇ ਅਰਦਾਸ ਕਰਨਗੇ ਤੇਰਾ ਕੰਮ ਕਾਰ ਸੈੱਟ ਹੋਊਗਾ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਆ ਦਰਸ਼ਕਾਂ ਨੂੰ?
ਹਾਂ ਬਾਈ, ਬਸ ਇਹੀ ਕਹਿਣਾ ਚਾਹੂੰਗਾ ਬਾਈ, ਕਿਰਤ ਕਰੋ, ਵੀ ਨਹੀਂ, ਜਦੋਂ ਗਰੀਬੀ ਆ ਜਾਂਦੀ ਹੈ ਨਾ ਬੰਦੇ ਤੇ, ਉਹ ਗਰੀਬੀ ਕੱਟਣੀ ਬਹੁਤ ਔਖੀ ਆ।
ਹੂੰ ਹੂੰ ਹੂੰ
ਵੀ ਆਪਦਾ ਕੰਮਕਾਰ ਸੈੱਟ ਕਰੋ, ਬਸ ਇਹੀ ਕਹਿਣਾ ਚਾਹੂੰਗਾ ਮੈਂ।
ਹੂੰ
ਨਹੀਂ ਮੇਰੇ ਵਾਲਾ ਹਾਲ ਬਹੁਤ ਮਾੜਾ ਹੋ ਜਾਂਦਾ ਬਾਈ।
ਸੋ ਬਾਈ ਵੇਖੋ, ਗਰੀਬਾਂ ਦਾ ਬ੍ਰਾਂਡ ਅੰਬੈਸਡਰ ਤੇ ਇਹ ਗਰੀਬਾਂ ਦਾ ਉਸ ਤੋਂ ਵੀ ਵੱਡਾ ਬ੍ਰਾਂਡ ਅੰਬੈਸਡਰ, ਜਾਣੀ ਕਿ ਹੁਣ ਦੋ ਹੋ ਗਏ, ਇੱਕ ਪਹਿਲਾਂ ਸੀ, ਇੱਕ ਹੋਰ ਆ ਗਿਆ, ਦੋ ਹੋ ਗਏ ਭਾਈ ਭਾਈ। ਤੇ ਇਹ ਉਹਨਾਂ ਦਾ ਪੋਡਕਾਸਟ ਆਇਆ ਸੀ, ਇਹਨਾਂ ਦੀ ਆਪਾਂ ਇੰਟਰਵਿਊ ਕਰੀ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਬਾਈ ਦੀ ਮਦਦ ਕਰੋ, ਪ੍ਰਮੋਸ਼ਨਾਂ ਪ੍ਰਮੋਸ਼ਨਾਂ ਦਿਓ ਤਾਂ ਕਿ ਇਹ ਹਾਸੇ ਵਾਲੀਆਂ ਵੀਡੀਓ ਪਾਉਣ ਲੱਗੇ। ਇਹਦਾ ਇਹਦਾ ਅਕਾਊਂਟ ਖੋਲ੍ਹ ਕੇ ਦੇਖੋ, ਉਹੀ ਕੁਛ ਇਹਦਾ ਸੇਮ ਹੀ ਆ, ਉਵੇਂ ਰੋਂਦਾ ਧੋਂਦਾ ਬਈ ਸੇਮ ਹੀ, ਕੋਈ ਇਹਦੇ ਵਿੱਚ ਗੱਪ ਨਹੀਂ। ਅਸੀਂ ਰੀਅਲ ਤੁਹਾਡੇ ਮੂਹਰੇ ਵੀਡੀਓ ਲੈ ਕੇ ਆਏ ਆ। ਇਹ ਗਰੀਬਾਂ ਦਾ ਬ੍ਰਾਂਡ ਅੰਬੈਸਡਰ ਟੂ ਲਾ ਲਓ ਤੁਸੀਂ ਤੇ ਇਹਦੀ ਪ੍ਰਮੋਸ਼ਨਾਂ ਦਿਓ ਤਾਂ ਕਿ ਬਾਈ ਦੀ ਗਰੀਬੀ ਚੱਕੀ ਜਾਵੇ ਤੇ ਹਾਸੇ ਵਾਲੀਆਂ ਵੀਡੀਓ ਬਾਈ ਪਾਵੇ। ਤੇ ਜੋ ਆਪਣਾ ਚੈਨਲ ਵੀ ਆਪਣਾ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ, ਜਰੂਰ ਸ਼ੇਅਰ ਕਰੋ ਤਾਂ ਕਿ ਹਰੇਕ ਕੋਲੇ ਵੀਡੀਓ ਪਹੁੰਚਦੀ ਹੋਵੇ, ਤਾਂ ਕਿ ਪਤਾ ਲੱਗ ਸਕੇ ਕਿ ਇੱਕ ਇਸ ਇੰਡਸਟਰੀ ਦੇ ਵਿੱਚ ਇੱਕ ਐਂਟਰੀ ਹੋਰ ਹੋ ਚੁੱਕੀ ਹੈ। ਗਰੀਬਾਂ ਦੇ ਬ੍ਰਾਂਡ ਅੰਬੈਸਡਰ ਨੂੰ ਵੀ ਪਤਾ ਲੱਗੇ ਕਿ ਉਸ ਦਾ ਭਾਈ ਇੱਕ ਹੋਰ ਅਲਟਰਾ ਪ੍ਰੋ ਮੈਕਸ ਆ ਚੁੱਕਿਆ। ਦੋਨਾਂ ਦਾ ਹੁਣ ਕੰਪੀਟੀਸ਼ਨ ਹੋਊਗਾ, ਵੇਖੋ ਪਹਿਲਾਂ ਕੌਣ ਹੱਸਦਾ।
ਨਹੀਂ, ਕੰਪੀਟੀਸ਼ਨ ਤਾਂ ਕਾਹਦਾ ਬਾਈ ਗਰੀਬੀ 'ਚ ਤੁਸੀਂ ਤਾਂ ਹਾਸਾ ਤਾਂ ਬਈ ਮੈਂ ਆਪਦੀ ਕਿਸਮਤ ਤੇ ਹੱਸਦਾ ਯਾਰ, ਤੁਸੀਂ ਤਾਂ ਬਾਈ ਯਾਰ ਤੁਸੀਂ ਤਾਂ ਹਾਂ ਆ ਜਾਂਦੀ ਹੈ ਕਈ ਵਾਰੀ ਮੂਰੇ ਵੀਡੀਓ ਤਾਂ ਬਾਈ ਉਹਦੀ।
ਹੱਸ ਪਿਆ, ਹੱਸਿਆ, ਹੱਸਿਆ। ਤੂੰ ਉਹਦੇ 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 ਵੀਡੀਓ ਵੇਖਦੇ ਨੇ ਤੂੰ ਜਿਹੜੇ, ਤੈਨੂੰ ਐਂ ਲੱਗਦਾ ਵੀ ਤੁਸੀਂ ਦੋਵੇਂ ਸੇਮ ਹੀ ਕੰਮ ਕਰ ਰਹੇ ਹੋ?
ਉਹ ਵੀ ਸਹੀ ਆ ਬਈ ਆਪਦੀ ਜਗ੍ਹਾ ਤੇ। ਉਹ ਗਰੀਬੀ, ਆਪਦੇ ਆਪ ਨੂੰ ਗਰੀਬ ਕਹਿਣਾ ਬਈ ਕੋਈ ਛੋਟੀ ਮੋਟੀ ਗੱਲ ਥੋੜੀ ਹੁੰਦੀ ਆ।
ਤੇ ਗਲਤ ਤਾਂ ਆਪਾਂ ਕਿਹਾ ਹੀ ਨਹੀਂ, ਗਲਤ ਤਾਂ ਆਪਾਂ ਕਹਿੰਦੇ ਹੀ ਨਹੀਂ ਕਿ ਗੱਲ ਤਾਂ ਨਾ ਕਹੋ ਬਈ ਤੁਸੀਂ ਵੀਡੀਓ ਨਾ ਪਾਓ, ਤੁਸੀਂ ਹੋਰ ਵੀਡੀਓ ਪਾ ਲਓ ਕੋਈ ਗਾਣਾ ਗੁਣਾ ਲਾ ਕੇ।
ਹੋਰ ਤਾਂ ਕਾਹਦੀ ਪਾਲੀ ਹੈ ਬਈ ਵੀਡੀਓ, ਅਸੀਂ ਕਿਹੜਾ ਕਿਸੇ ਨੂੰ ਚੰਗਾ ਮਾੜਾ ਕਹਿੰਦੇ ਆ ਕਿ ਜੇ ਮੈਂ ਚੰਗੀਆਂ ਵੀਡੀਓ ਪਾਉਣ ਲੱਗ ਜਾ ਲੋਕ ਤਾਂ ਉਹਨਾਂ 'ਚ ਵੀ ਨਹੀਂ ਹਟਣਾ ਮੈਨੂੰ ਮਾੜਾ ਕਹਿਣਾ।
ਤੁਸੀਂ ਪਾਓ ਤਾਂ ਸਹੀ, ਟਰਾਈ ਤਾਂ ਕਰੋ।
ਜਦੋਂ ਕਦੇ ਚੰਗਾ ਸਮਾਂ ਆਇਆ ਪਾ ਲਾਂਗੇ ਬਾਈ।
ਚੰਗਾ ਸਮਾਂ ਰੱਬ ਅਸੀਂ ਬੇਨਤੀ, ਰੱਬ ਮੂਹਰੇ ਅਰਦਾਸ ਬੇਨਤੀ ਕਰਦੇ ਵੀ ਚੰਗਾ ਸਮਾਂ ਬਾਈ ਤੇ ਬਹੁਤ ਜਲਦੀ ਆਵੇ ਤਾਂ ਕਿ ਆਪਾਂ ਨੂੰ ਹਾਸੇ ਵਾਲੀਆਂ ਵੀਡੀਓ ਮਿਲਣ। ਬਾਕੀ ਬਾਈ ਨੂੰ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਆਉਣਗੀਆਂ, ਬਾਈ ਹੁਣ ਪ੍ਰਮੋਸ਼ਨਾਂ ਵੀ ਕਰੂਗਾ। ਸਾਡੇ ਨਾਲ ਵਾਅਦਾ ਤਾਂ ਕੀਤਾ ਬਾਈ ਨੇ ਬਈ ਹਾਂ ਮੈਂ ਵੀਡੀਓ ਨਹੀਂ ਪਾਉਂਦਾ ਇਹ ਤੋਂ ਬਾਅਦ ਵਿੱਚ। ਚਲੋ ਵੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ।